मुरली जी ने बोला था हमारे साथ चलो।
ਨਾ ਨਾ ਨਾ, ਤੂੰ ਮੁਰਲੀ ਨੂੰ ਦੇ ਦੇ ਜਵਾਬ, ਕਹਦੇ ਮੈਂ ਨੀ ਜੀਰੀ ਲਾਉਂਦੀ, ਸਰਦਾਰ ਜੀ ਨੇ ਬੋਲਾ ਹੈ। ਤੂੰ ਮੇਰੀ ਗੱਲ ਸੁਣਾ, ਤੂੰ ਆਪਦਾ ਟੌਰ ਨਾਲ ਅੰਦਰ ਵਿਆਹ ਕਰ। ਇੱਥੇ ਜੇ ਕਹੇਂਗੀ ਤੂੰ, ਠੀਕ ਹੈ, ਆ ਸੀਜ਼ਨ ਜਾਂ ਟੱਪ ਦੇਣ ਦੇ, ਤੁਹਾਨੂੰ ਮੈਂ ਏਸੀ ਲਵਾ ਦੂੰਗਾ, ਨਜ਼ਾਰੇ ਲਿਆ ਕਰੋ, ਕੋਈ ਚੱਕਰ ਨਹੀਂ। ਮੇਰੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ।
ਹੋਰ ਕੁਛ?
ਹਾਂ, ਓ ਮੁਰਲੀ ਓਏ, ਓ ਮੁਰਲੀ, ਮੈਂ ਤੈਨੂੰ ਐ ਕਹਿਣਾ, ਲੈ ਹੁਣ ਮੈਂ ਬੁਲਾਵਾਂ ਸਾਡੇ ਵਾਲੇ ਜਵਾਕ ਜੀ ਨੂੰ, ਫਿਰ ਕਰੀਏ ਕੋਈ ਗੱਲਬਾਤ ਆ।
हाँ सरदार जी, हाँ सरदार जी। सरदार सरदार जी वो तो ठीक है, बुला लेते हैं, पर एक बात है, जो आपका पूरा टब्बर है ना, सभी ऐसे मोटे दिमाग का है।
ਹਾਂ। ਹਾਂ ਹਾਂ ਹਾਂ, ਕਿਉਂ, ਕੀ ਗੱਲ ਹੋ ਗਈ ਓਏ?
देखिए ना, हमारी राधा जी कितनी दूर बैठी है और हम कहाँ बैठे हैं और बीच में आप बैठे हैं।
ਹਾਏ, ਕਹਿੰਦਾ ਬੌਲਾ, ਉਹੀ ਤੇਰੇ ਮਨ ਦੇ ਵਹਿਮ ਆ। ਮੇਰੇ ਤਾਂ ਕਹਿੰਦਾ ਜ- ਜਵਾਖਾਂ ਵਰਗੀ ਆ ਮੇਰੇ ਆ, ਬੌਲਾ ਗੱਲਾਂ ਕਰਦਾ ਹੈ।
तो तो ठीक है।
ਮੇਰੀ ਗੱਲ ਸੁਣ, ਦੇਖ ਮੈਂ ਜਵਾਕ ਜੀ ਨੂੰ ਸਾਡੇ ਵਾਲੇ ਨੂੰ ਮਸਾਂ ਮਨਾਇਆ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣਾ, ਉਹ ਆਊਗਾ ਮਾਫੀ ਮੰਗ ਲੂ, ਤੂੰ ਕੋਈ ਵੱਧ ਘੱਟ ਗੱਲ ਨਾ ਕਰੀ। ਗਾਂ ਸੁਭਾਅ ਕੰਜਰ ਦੇ ਦਾ ਉਹਦਾ ਵੀ ਇਹੋ ਜਿਹਾ ਨਹੀਂ ਪਤਾ, ਤੁਸੀਂ ਥਾਪੜਾ ਥਾਪੜੀ ਫੇਰ ਹੋ ਜਾਓ, ਮੈਨੂੰ ਸਿਆਪਾ ਫੇਰ ਛੁੜੂ।
न- नहीं सरदार जी, एक बात है, वो वो छोटे वाला है ना, वो बड़े वाला है ना, वो भी कुत्ता है, वो छोटे वाला है ना, वो कुत्ते का कुत्ता है।
ਹਾਂ ਹਾਂ, ਓਏ ਨਹੀਂ, ਮੇਰੀ ਗੱਲ ਸੁਣੋ, ਜਿਹੜਾ ਬਰੇ ਵਾਲਾ ਕਹਿਣਾ ਤੂੰ, ਉਹ ਤਾਂ ਗਿਆ ਹੋਇਆ ਹੈ, ਉਹਦਾ ਕੱਟੀ ਹੋਈ ਹੈ ਰਾਂ ਦਾ, ਉਹ ਤਾਂ ਲੰਘ ਗਿਆ ਭਾਵੇਂ ਦਾ ਕਿਸੇ ਪਾਸੇ। ਇਹ ਜਿਹੜਾ ਛੋਟਾ ਹੈ, ਇਹ ਤਾਂ ਖਰ ਠੀਕ ਹੈ, ਇਹ ਤਾਂ ਉਹੀ ਉਹਦੇ ਕੰਜਰ ਦਾ ਉਹਦੇ ਮਗਰ ਲੱਗ ਗਿਆ, ਉਹਦੇ ਮਗਰ ਲੱਗ ਕੇ ਤੇਰੇ ਮਾਰ ਗਿਆ ਥੱਪੜ। ਨਹੀਂ, ਇਹ ਤਾਂ ਠੀਕ ਹੈ। ਮਾਰਾਂ ਫਿਰ ਹੁਣ ਬੋਲਾ।
नहीं, एक बात है, अ, उसे ये ये बोल देना, हमसे माफ़ी नहीं मांगना, हमसे माफ़ी नहीं मांगना, हमारी राधा जी से माफ़ी मांगना।
ਹਾਂ ਹਾਂ। ਉਹ ਦੱਸਿਆ ਹੋਇਆ ਹੈ। ਹਾਏ ਭੈਣ ਦਾ ਖਤਮ, ਤੈਨੂੰ ਕਹੀਂ ਤਾਂ ਜਾਣਾ ਵੀ ਦੱਸਿਆ ਹੋਇਆ, ਮੈਂ ਸਾਰੀ ਗੱਲ ਉਹਨੂੰ ਕਹਿ ਰੱਖੀ ਹੈ।
तो ठीक है सर।
ਮਾਰਨਾ ਬੋਲਾ।
हाँ ठीक है सरदार जी।
ਉਹ ਜੱਗੀ, ਉਹ ਬਤਾ ਜੱਗੀ ਓਏ, ਆ ਜਾ, ਕੰਜਰ ਦਾ ਝਾਂਜਰਾਂ ਪਾਈਆਂ ਹੋਈਆਂ ਨੇ ਤੇਰੇ।
ਹਾਂ ਬਾਈ।
ਹਾਂ ਬਾਈ ਕੀ?
ਹੋਰ ਮੁਰਲੀ ਬਾਈ?
नहीं, हम नहीं बुलाएंगे, नहीं नहीं, हम नहीं बुलाएंगे।
ਮਲਾ ਲਾ ਹੱਥ। ਉਹ ਇਹਦਾ ਕਹਿੰਦਾ ਜਿੰਨਾ ਚਿਰ ਮਾਫੀ ਨਹੀਂ ਮੰਗਦਾ ਮੈਂ ਨਹੀਂ ਕਹਿੰਦਾ ਉਹਨਾਂ ਚਿਰ ਉਹ ਕਰਦਾ ਹੈਗਾ।
ਮਾਫੀ ਮੰਗ ਲੈਣਾ, ਮਾਫੀ ਮੰਗ ਲੈਣਾ।
ਇ- ਇੱਧਰ ਆ ਜਾ ਪੁੱਤ, ਇੱਧਰ ਖੜ ਪਹਿਲਾਂ ਤਾਂ।
ਹੈਂ,
ਲੈ ਭਾਈ ਮੇਰੀ ਗੱਲ ਸੁਣ, ਹੁਣੇ ਮਾਫੀ ਮੰਗ ਰਿਹਾ, ਠੀਕ ਹੈ?
ਮਾਫੀ।
हाँ एक बात है, रुक जाइए रुक जाइए रुक जाइए, हम बताएंगे कैसे माफी मांगना है।
ਮੰਗ ਲਾ ਉਹ ਜੱਗੀ। ਹਾਂ, ਹੁਣ ਕੀ ਹੋ ਗਿਆ? ਲੈ ਭੈਣ ਦਾ ਯਾਰ, ਤੂੰ ਤਾਂ- ਤੂੰ ਤਾਂ ਨਵ-
सुन सुन लीजिए ऐसे।
ਮੇਰੀ ਗੱਲ ਸੁਣ ਬਈ ਮੁਰਲੀ, ਜੇ ਕਹੇ ਹੱਥ ਬੰਨ, ਪੈਰੇ ਹੱਥ ਲਾ, ਮੈਂ ਬਸ ਐਵੇਂ ਕਰ ਦੂੰ, ਹੋਰ ਕੁਝ ਨਹੀਂ
ਜੱਗੀ
अरे
ਹੁੰਦਾ। ਹਾਂ,
ਜੱਗੀ ਪੁੱਤ ਸੁਣ ਲੈ ਗੱਲ।
अरे हमारी बात तो सुन लीजिए, इधर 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 रहिए, इधर रहिए।
ਹਾਂ ਹਾਂ,
हाँ अरे सरदार जी,
ਉਹ ਯਾਰ ਖਾਂਦੇ ਨੇ ਇਹਨੂੰ।
ਭੈਣ ਦਾ ਯਾਰ, ਮੈਂ ਕਰੰਟ ਮਾਰਦਾ ਓਏ।
नहीं नहीं सरदार जी, ऐसा थोड़ी होता है।
ਚੱਲ ਪੁੱਤ ਸੁਣ ਲੈ ਗੱਲ ਕੀ ਕਹਿੰਦਾ ਯਾਰ।
हाँ सु- सुन लीजिए, सुन लीजिए छोटे सरदार, माफी मांगना है ना,
ਹਾਂ ਸੁਣ ਲੈ, ਲੈ ਥੱਲੀ ਬਹਿ ਜਾਨਾ ਬਈ। ਹਾਂ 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 ਹਾਂ।
ਹਾਂ
ऐसे माफी मांगना है, ए, ऐसे खड़े होइए, आप खड़े होइए, ऐसे माफी नहीं मांगना है।
ਉਹ ਐਵੇਂ ਕੀ ਇਹਦੇ ਮੈਂ ਕਰੰਟ ਮਾਰਦਾ ਜਾਂ ਇਹ
बो,
ਜੱਗੀ
ਮੇਰੇ ਕਰੰਟ ਮਾਰਦੀ ਐ?
बोल दीजिए, बोल दीजिए।
ਜੱਗੀ ਪੁੱਤ, ਜ- ਪੁੱਤ ਜਿਵੇਂ ਕਹਿੰਦਾ ਕਰਦੇ, ਕੋਈ ਨਾ ਕਰਦੇ ਪੁੱਤ,
हाँ
ਲੈ ਮੈਂ ਤਾਂ ਮੰਗ ਲੈਣਾ, ਮੈਂ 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 ਇਹਦੇ ਨਾਲ ਕਿਤੇ ਗਲਤ ਆ?
ਮੰਗ ਲੈ। ਐ ਦਰ ਮਾੜੇ ਮਾੜੇ ਟਾਈਮ 'ਚ ਗਦਨੀ ਬਾਪ ਕਹਿਣਾ ਪੈਂਦਾ ਹੈ।
ਤੂੰ ਲਓ ਰਾਧਾ ਜੀ, ਧੰਨਵਾਦ ਤੁਹਾਡੇ।
ਠੀਕ ਹੈ ਜੀ,
ਹੈਂ ਮੁਰਲੀ ਆ ਗਿਆ।
ठीक है सरदार जी।
ਠੀਕ ਹੈ ਓਏ।
ਸਾਡੀ ਤਾਂ ਜਿਹੜੀ ਲਈ ਹੋਈ ਸੀ ਠੇਕੇ ਤੇ ਨਾ, ਉਹ ਐਵੇਂ ਰਹਿ ਰੂ ਜਾਂਦੀ ਭਈ, ਤੂੰ ਆ ਗਿਆ ਹੁਣ ਆਪਣੀ ਜੀਰੀ ਲੱਗਦੀ ਹੋ ਜੂ, ਪਾਣੀ ਛੱਡ ਰੱਖਿਆ ਮੁਰਲੀ ਹੈ।
अभी ठीक है।
ਜੱਗੀ, ਐ ਕਰ, ਠੀਕ ਹੈ ਭਾਈ ਹੁਣ?
ठीक है सरदार जी।
ਐ ਕਰ, ਤੂੰ ਆਪਦਾ ਜਾ ਭਾਈ ਹੁਣ ਖੇਤ ਨੂੰ।
एक बात है सरदार जी, जो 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 हम है ना बिहारी हैं, अनखी आदमी है, ऐसे काम छोड़ के नहीं जाता मैं, आपका चावल लगाकर फिर जाऊंगा।
ਹਾਂ, ਤੇਰੀਆਂ ਤਾਂ ਬਾਤਾਂ ਹੀ ਨਹੀਂ ਪੂਰੀਆਂ ਹੁੰਦੀਆਂ। ਹਾਂ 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 ਆਹੋ। ਹੂੰ ਓਏ ਨਹੀਂ, ਆਪਾਂ ਤਾਂ ਸਾਲ ਤੇ ਪੱਕਾ ਕੰਮ ਹੈ, ਮੈਂ ਤੈਨੂੰ ਜਾਣ ਨਹੀਂ ਦਿੰਦਾ। ਚੱਲ ਹੁਣ ਤੂੰ ਖੇਤ ਵਗ ਜਾ।
ਚਾਵਲ ਚੂਵਲ ਲਾ ਕੇ ਨਹੀਂ ਭਈ, ਆਪਾਂ ਤਾਂ ਕਣਕ ਤੂੜੀ ਇੱਥੇ ਹੀ ਕਰਾਂਗੇ।
चलो एक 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 बात है, हम नहीं जाएंगे, ये गलती मत करेंगे, बड़े वाला और छोटे वाला।
ਹਾਂ ਹਾਂ ਨਹੀਂ ਕਰਦੇ, ਨਹੀਂ ਨਹੀਂ ਕਰਦੇ ਨਹੀਂ, ਮੇਰੀ ਜ਼ਿੰਮੇਵਾਰੀ ਹੈ।
ਉਹ ਪ- ਮੇਰੀ ਗੱਲ ਸੁਣ ਮੁਰਲੀ, ਇੱਥੇ ਹੀ ਤੇਰਾ ਘਰ ਪਵਾ ਦਾਂਗੇ, ਬਾਈ ਨਾਲ ਮੇਰੀ ਗੱਲ ਹੋ ਗਈ, ਹੁਣ ਇਹਨੂੰ ਜਾਣੇ ਨਹੀਂ ਦਿੰਦੇ ਕਿਤੇ ਹੈ।
ਹਾਂ, ਨਹੀਂ ਜਾਣ ਨਹੀਂ ਦਿੰਦੇ ਤੈਨੂੰ, ਉਰੀ ਰੱਖਾਂਗੇ, ਉਰੀ ਰੱਖਾਂਗੇ।
ਹੁਣ ਤਾਂ ਰਾਧਾ ਨਾਲ ਵੀ ਮੇਰੀ ਵਧੀਆ ਨਿਭਣ ਲੱਗ ਗਈ ਕਿ ਨਾ ਰਾਧਾ?
ਹਾਂ
क्या बोल रहा है?
ਓਏ ਵਧੀਆ ਤੋਂ ਮਤਲਬ ਐ ਕਹਿੰਦਾ ਹੈ ਵੀ ਮੰਨ ਲਾ, ਪਤਾ ਕੀ ਗੱਲ ਹੈ, ਇਹ ਦੁੱਖ ਸੁੱਖ ਦੇ ਵਿੱਚ ਸਾਰੇ ਓਏ
ਉਹ ਫਰੈਂਡ ਫਰੈਂਡ ਬਣ ਗਏ ਸੀ,
एक
ਗਲਤ ਗੱਲਾਂ ਕੁੜੀ ਚੋਤਾ ਹੋਈ। ਓਏ ਇਹਦਾ ਕਹਿਣ ਦਾ ਮਤਲਬ ਹੈ ਜੇ ਤੂੰ ਹੁਣ ਗਿਆ ਹੋਇਆ ਤੀ ਦਾ, ਜਿਹਨੂੰ ਕੋਈ ਚੀਜ਼ ਦੀ ਲੋੜ ਰੂੜ ਹੁੰਦੀ, ਵਿਚਾਰਾ ਹੀ ਲਿਆ ਕੇ ਦਿੰਦਾ ਰਿਹਾ, ਐਵੇਂ ਕਹੇ ਮੈਂ ਕੋਈ ਮਾੜੀ ਗੱਲ ਨਹੀਂ ਹੈਗੀ, ਮਾੜਾ ਨਹੀਂ ਹੈਗਾ ਇਹ।
हाँ एक बात एक बात सुन लीजिए, हम पूरे हम पूरे परिवार की तरह रहेंगे, ठीक है ना?
ਤੇਰੀਆਂ ਤਾਂ ਬਾਤਾਂ ਹੀ ਨਹੀਂ ਪੂਰੀਆਂ ਹੁੰਦੀਆਂ। ਹਾਂ ਠੀਕ ਹੈ, ਹੁਣ ਤੂੰ ਮੈਨੂੰ ਐਂ ਦੱਸ ਖੇਤ ਜਾਣ ਦਾ ਕੀ ਲਵੇਂਗਾ?
ठीक है।
ਪਰਿਵਾਰ ਦੀ ਤਰ੍ਹਾਂ ਰਹਾਂਗੇ, ਫਿਰ ਟੋਕੀ ਟਾਕੀ ਨਾਲ ਵਿੱਚ ਪਰਿਵਾਰ ਚ ਬਹੁਤ ਕੁਛ ਹੁੰਦਾ ਹੈ।
नहीं, शहर सराई नहीं करनी आपने राधा
ਓਏ
ਉਹ ਛੇੜ ਛੜਾਈ
से।
ਨਹੀਂ ਸ਼ੇਰ ਦੇ,
ਨਹੀਂ ਭਈ, ਹਰੇਕ ਚੀਜ਼ ਦੀ ਸਾਂਝ ਹੁੰਦੀ ਹੈ ਮੁਰਲੀ।
ਚੱਲ ਐਂ ਕਰ, ਚੱਲ ਬੱਸ ਕਰ, ਉਹ ਇਹਦੇ ਨਾਲ ਜਿੰਨਾ ਮਰਜ਼ੀ ਮੱਥਾ ਮਾਰੀ ਜਾਵੇਂਗਾ। ਜਾ ਵਗ ਜਾ ਪੁੱਤ ਜੱਗੀ, ਉਹ ਮੁਰਲੀ ਭੈਣ ਦਾ ਦਿਮਾਗ ਖਰਾਬ ਕਰ ਲੈ ਮੇਰਾ।
ठीक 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 ठीक
ਵਗ ਜਾ ਮੁਰਲੀ, ਜਾ ਵਗ ਜਾ, ਵਗ ਜਾ ਹੁਣ ਸਿਰ ਤੇ ਰੁਕੜੀ ਆ ਕੌਣ ਆ, ਉਹਦੇ ਨਾਲ ਗੱਲ ਕਰਨੀ ਆ ਮੈਂ, ਤੂੰ
ठीक है सर, ठीक है सरदार जी, हम जा रहे हैं खेत। चलिए आप भी चलिए हमारे साथ। इसे
ਮੈਂ ਚਾਹ ਪਾਣੀ ਪੀ ਕੇ ਆਉਂਗਾ, ਨਾਲੇ ਤੇਰਾ ਲੈ ਆਉਂਗਾ, ਰਾਧਾ ਵੀ ਜਾਊਗੀ।
ਜਾ
राधा जी चलना है खेत।
हम आपके साथ ही चलेंगे।
ਆ ਨਾਲ ਹੀ ਲੈ ਜਾ ਬਈ ਆਪਦਾ, ਬਾਅਦ ਚ ਫੇਰ ਕਹੇਂਗੇ ਇਹਨੂੰ ਛੇੜਤਾ ਕੁਛ ਕਰਤਾ।
ਹਾਂ ਉਹ ਰਾਧਾ, ਉਹ ਇਹਦੇ ਚਾਚੇ ਤਾਇਆਂ ਦੇ ਪੁੱਤ ਆ ਰਹੇ ਨੇ ਸੋਲਾਂ ਸਤਾਰਾਂ ਬਈ, ਖੇਤ ਤਾਂ ਰੰਗ ਲੱਗੇ ਪਏ ਨੇ ਹੈਂ।
ਉਹ ਯਾਰ ਤੈਂ ਕੀ ਲੈਣਾ, ਤੈਂ ਕੀ ਲੈਣਾ?
एक बात है राधा जी, आप धूप में जाएंगे ना, आपका रंग काला हो जाएगा।
ਹਾਂ ਹਾਂ ਲੈ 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 ਲੈ
हम अकेले जाएंगे, हम
नहीं, हमें
ਲੈ
अकेले हम अकेले जाएंगे, मान लीजिए।
आपके साथ जाना है।
ਭੈਣ ਦੀ ਇੰਗਲੈਂਡ ਦੀ ਰਾਣੀ ਆ ਇਹ, ਨਾਲੇ ਵਗ ਜਾ ਭਾਈ, ਵਗ ਜਾ ਦੇ ਫਿਰ।
हाँ ठीक है, हम हम जा रहे हैं।
ਚੰਗਾ ਭਾਈ ਰਾਧਾ,
ਔਰੇ ਬਾਅਦ ਚ ਕਹਾਂਗਾ ਛੇੜਦੇ ਨੇ, ਲੈ ਜਾ ਭਾਈ ਨਾਲੇ ਲੈ ਜਾ ਆਪਦੀ ਨੂੰ, ਜਾ ਵਗ ਜਾ।
चलिए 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 चलिए,
ਚੰਗਾ ਭਾਈ ਰਾ- ਚੰਗਾ ਭਾਈ ਮੁਰਲੀ।
ਉਹ ਵਗ ਜਾ ਓਏ, ਵਗ ਜਾ ਪ੍ਰਾਹੁਣਿਆ, ਵਗ ਜਾ।
देखिए देखिए कैसे कर रहा है, देखिए।
ਭੈਣ ਦੇ ਯਾਰ ਸ਼ੱਕ ਬਹੁਤ ਕਰਦੇ ਨੇ ਯਾਰ।
ਓਏ ਜੱਗੀ ਓਏ, ਮਰਿਆ ਬੜੂ ਕੇ ਰੱਖ ਲੈਣਾ ਭੈਣ ਦਾ ਯਾਰ, ਪ੍ਰਾਹੁਣਿਆਂ ਤੋਂ ਉੱਪਰ ਹੋਇਆ ਭੈਣ ਨੇ ਤਾਂ ਕਹਿੰਦੇ ਵਿਆਹ 'ਚ ਫੁੱਫੜ ਨਹੀਂ ਹਾਲੇ ਕਢਾਉਂਦਾ ਹੁੰਦਾ ਜਿੰਨੇ ਇਹ ਕਢਾ ਰਿਹਾ।
ਬਾਈ ਮੈਂ ਤਾਂ ਹੁਣ ਪੈਰੇ ਹੱਥ ਵੀ ਲਾਤੇ ਹੈ, ਜਿਵੇਂ ਹੁਣ ਆਪਣਾ ਤਾਂ ਆਹ ਨਿਬੜ ਜੇ ਜੀਰੀ ਦਾ, ਫਿਰ ਦੇਖਾਂਗੇ ਕੀ ਬਣੂਗਾ।
ਆਹੋ ਚੱਲ ਕੇਰਾ ਨਿਬੜ ਗਿਆ ਆਪਣਾ, ਬਾਅਦ ਚ ਆਪਾਂ ਨੇ ਕੀ ਲੈਣਾ ਹੈ, ਇਹ ਤਾਂ ਐਂ ਚੱਲੀ ਜਾਊਗਾ। ਕੇਰਾ ਆਈ ਚਲਾਈ ਚਲਾ ਲਾ, ਕੇਰਾ ਧੱਕਮ ਧੱਕਾ ਧੱਕ ਲੈ ਹੈਂ। ਔਖੇ ਟਾਈਮ ਕਹਿੰਦੇ ਨਾ ਗਧੇ ਨੂੰ ਬਾਪ ਬਣਾਉਣਾ ਪੈਂਦਾ, ਬਣਾਉਣਾ ਪਿਆ ਹੈ।
ਠੀਕ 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 ਹੈ ਬਈ।
ਹਾਂ ਓਹ ਮੈਂ ਕਹਿੰਦੀ ਮੈਂ ਖੇਤ ਜਾਣਾ,
ਚਾਹ ਬਣਾਉਂਦੀ ਸੀ ਮੈਂ, ਚਾਹ ਪੀ ਕੇ ਵਗ ਜੀ ਹੁਣ।
ਕਾਹਨੂੰ ਗਰਮੀ ਹੋਈ ਪਈ ਆ, ਖੇਤ ਜਾ ਕੇ ਦੇਖਾਂਗੇ, ਖੇਤ ਚਾਹ ਗੁੜ ਹੈਗਾ ਤਾਂ ਹੈਗਾ, ਉੱਥੇ ਪੀ ਲਾਂਗੇ।
ਤੇ ਸੱਚ ਕੀ ਕਹਿੰਦਾ ਮੁਰਲੀ, ਮੰਨ ਗਿਆ?
ਮੰਨ ਗਿਆ ਹੁਣ, ਮਨਾਇਆ ਮੈਂ, ਮੇਰੇ ਹੁੰਦੇ ਤੁਹਾਨੂੰ ਕੀ ਚਿੰਤਾ, ਜਦੋਂ ਮੈਂ ਖੜਾ ਮੂਹਰੇ, ਮੈਂ ਮਨਾ ਲਿਆ ਹਾਲੇ ਹੁੜੇ ਕੱਢ ਕੇ, ਮੈਂ ਤਾਂ ਫਿਰ ਮੈਨੂੰ ਤਾਂ ਫੇਰ ਨਹੀਂ ਸਰਦਾ ਹੈਗਾ।
ਹੈ।
ਸੋਨੂੰ ਕਾਹਨੂੰ ਸਰਦਾ? ਸੋਨੂੰ ਤਾਂ ਖੰਡ ਵਰਗੀ ਲੱਗਦੀ, ਉਹਦੇ ਮਗਰ ਫਿਰਦੇ ਆ ਤਿੰਨੇ ਤੁਸੀਂ।
ਖੱਟ ਵਰ ਓਏ, ਉਹਦਾ ਵਿਚਾਰੀ ਬਹੁਤ ਵਧੀਆ ਹੈ, ਉਹਦਾ ਵਧੀਆ ਹੈ।
ਹਾਂ, ਤਾਂ ਹੀ ਵਧੀਆ ਹੈ, ਤਾਂ ਹੀ ਤਾਂ ਕਹਿੰਦੀ ਹਾਂ, ਤਾਂ ਹੀ ਤਾਂ ਚੰਗੀ ਲੱਗਦੀ ਆ ਉਹ।
ਓਏ ਵਧੀਆ ਦਾ ਮਤਲਬ ਵੀ ਸਿਆਣੀ ਹੈ, ਸਮਝਦਾਰ ਹੈ, ਮੈਂ ਇਹ ਗੱਲ ਕਹਿਣਾ। ਇਹ ਤਾਂ
ਸਿਆਣਾ ਤਾਂ ਨਾ ਅੱਜ ਦੇ ਜ਼ਮਾਨੇ 'ਚ ਰੱਬ ਦਾ ਨਾਂ ਹੀ ਹੈ ਬਸ, ਕੋਈ ਨਹੀਂ ਸਿਆਣਾ ਸਮਝਦਾਰ ਇੱਥੇ।
ਮੇਰੀ ਗੱਲ ਸੁਣਾ, ਇਹ ਤਾਂ ਚੱਲ ਔਖਾ ਸੌਖਾ ਇੰਨੇ ਪੰਜ ਚਾਰ ਦਿਨ ਮੈਨੂੰ ਐਂ ਲੱਗਦਾ ਇਹ ਤਾਂ ਰਹੂਗਾ, ਰਾਧਾ ਤਾਂ ਥੋੜੇ ਦਿਨ ਹੀ ਰਹੂਗੀ, ਵਗ ਜੂਗੀ। ਚੱਲ ਵਧੀਆ, ਆਪਣੇ ਵੱਡੜ ਦੀ ਰਾਤ ਕਟੀ ਹੋਈ ਹੈ ਉਹਦਾ, ਆਪਣੇ ਗਵਾਂਢੀਆਂ ਦੇ ਜੀਰੀ ਨਹੀਂ ਲਾਉਂਦੇ ਤੇ ਪਿੰਡ ਵਾਲੀਆਂ ਭਾਵੇਂ ਦਾ ਖਾਮ ਉਹਨਾਂ ਦੇ ਨਾਲ ਹੀ ਵਗ ਗਿਆ। ਕਹਿੰਦਾ ਮੈਂ ਤਾਂ ਜੀ ਇਹਨਾਂ ਦੀ ਟੋਲੀ 'ਚ ਰਲ ਗਿਆ, ਕਹਿੰਦਾ ਮੈਂ ਤਾਂ ਜਿੰਨਾ ਚਿਰ ਜੀ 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 ਦਾ ਸੀਜ਼ਨ ਚੱਲੂ ਮੈਂ ਤਾਂ ਨਾਲ ਹੀ ਰਹੂੰ। ਲੈ ਮੈਂ ਚੱਲ ਆਪਣੇ ਤੋਂ ਫਰੈਟ ਵਾਲਿਆ।
ਚੱਲ ਸਮਿਆ ਤਾਂ ਹੈਗਾ, ਪਰ ਆਹ ਗੱਲ ਕਿਵੇਂ ਕਹਿਣਾ ਵੀ ਰਾਧਾ ਤਾਂ ਵਗ ਜੂਗੀ, ਸੋਨੂੰ ਕਿਵੇਂ ਪਤਾ ਲੱਗਦਾ ਵੀ ਰਾਧਾ ਵੀ ਜਾਊਗੀ?
ਓਏ ਉਹ ਕਹਿੰਦਾ ਕਿਵੇਂ ਇਹ ਤਾਂ ਹੀ ਚੱਲਦਾ ਕੰਮ। ਪਹਿਲਾਂ ਤਾਂ ਇਹ ਕਹਿੰਦਾ ਲੁਧਿਆਣੇ ਮੇਰੇ ਭਾਈ ਕੇ ਪਾਸ ਰਹਿ ਕੇ ਇਹ ਦੋ ਮਹੀਨੇ, ਹੁਣ ਕਹਿੰਦਾ ਉਰੇ ਰਹੇਗੀ, ਉਦੋਂ ਬਾਅਦ ਕਹਿੰਦਾ ਇਸਕੋ ਮੈਂ ਯੂਪੀ ਭੇਜ ਦੂੰ।
ਲੈ
ਇਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਤਾਂ ਆਈਂ ਸਿਸਟਮ ਖੁੱਲ੍ਹਾ ਹੀ ਤੁਰਿਆ ਫਿਰਦਾ ਹੈ।
ਅੱਛਾ ਜੀ, ਚੱਲ ਪਤਾ ਕੀ ਲੈਣਾ ਰਾਧਾ ਤੋਂ, ਮਰੇ ਖਪੇ ਜਿੱਥੇ ਮਰਜ਼ੀ ਜਾਵੇ।
ਤਾਂ ਹੋਰ ਕੀ ਨਾ। ਆਹੋ ਚੱਲ ਆਪਣੇ ਤੂੰ ਚੱਲ ਕਰ ਲੈ ਘਰੇ ਕੰਮ ਕਾਰ, ਮੈਂ ਦੇਖਦਾ ਫਿਰ ਮਾਰਦਾ ਮੈਂ ਤੇ।
ਫਿਰ ਹੁਣ ਚਾਹ ਬਣਾਉਣੀ ਹੈ ਕਿ ਨਾ, ਇਹ ਦੱਸ ਦੇ ਮੈਨੂੰ।
ਨਾ ਨਾ ਹੁਣ ਨਾ ਬਣਾਈ, ਮੈਂ ਖੇਤੇ ਪੀਊਂਗਾ।
ਜੱਗੀ ਲੈ ਕੇ ਨਹੀਂ ਜਾਂਦਾ ਚਾਹ?
ਹੈਂ?
ਜੱਗੀ।
ਕਾਹਨੂੰ ਜੱਗੀ ਕੀ ਕਰੂਗਾ ਹੁਣ? ਦੋ ਕਟੂਰੀ ਪੀ ਜੂਗਾ ਜੇ ਪੀਣੀ ਹੋਊ ਜੱਗੀ ਨੇ, ਮੈਂ ਬਹਿ ਜਾਣਾ ਦਸ ਮਿੰਟ।
ਚੱਲ ਕੋਈ ਨਾ, ਬਣਾ ਤਾਂ ਲਵਾਂ, ਫਿਰ ਪੀ ਲੂ ਜਿੰਨੀ ਪੀਣੀ ਹੋਈ।
ਹੋਰ ਚੱਲ ਬਣਾ ਲਈ, ਚੰਗਾ ਬਣਾ ਲਾ ਫਿਰ ਤਾਂ, ਮੈਂ ਵੀ ਕੁੱਟ ਜਾਂਦਾ ਪੀ ਕੇ ਜਾਊਂ।
ਕੋਈ ਨਾ, ਮੈਂ ਬਣਾਉਣੀ ਹੈ, ਪੀ ਕੇ ਵਗਦੀ ਹਾਂ ਫਿਰ।
ਬਹੁਤ ਗਰਮੀ ਹੋ ਗਈ ਸੀ, ਪੱਖੇ ਜਿਹੇ ਨੇ ਆਰਾਮਦਾਰੀ ਕਰੀ ਐ।
ਹੋ ਜੱਗੀ ਮੈਂ ਤੈਨੂੰ ਐ ਕਹਿੰਦਾ, ਉੱਥੇ ਕਹਿੰਦਾ ਆਏ ਓਏ ਦਰਖਤ ਤੋਂ ਥੱਲੇ ਕਿੰਨੀ ਵਜੇ ਦਾ ਹਵਾ ਚੱਲ ਰਹੀ ਸੀ, ਕਹਿੰਦਾ ਤੂੰ ਇੱਥੇ ਆ ਕੇ ਬਹਿ ਗਿਆ।
ਹਾਂ ਬਾਈ। ਕਿਹੜੀ ਹਵਾ ਬਾਈ, ਗੁੰਮ ਤਾਂ ਹੋਇਆ ਪਿਆ। ਮੈਂ ਪੱਖਾ ਲਾਇਆ, ਹੁਣ ਮਾੜਾ ਜਿਹਾ ਸਾਹ ਆਇਆ।
ਓਏ ਬੌਲਿਆ ਭਾਵੇਂ ਦਾ ਬਿੱਲ ਬਿੱਲ ਬਹੁਤ ਆ ਜਾਊਗਾ, ਇਹ ਤੋਂ ਕੀ ਮੰਗਦਾ ਪੱਖੇ ਥੱਲੇ ਦਾ ਦਸ ਮਿੰਟ ਉੱਥੇ ਹੀ ਬਹਿ ਜਾਂਦਾ ਤੂੰ।
ਲੈ ਬਹਿ ਜਾ, ਠੀਕ ਹੋ ਕੇ ਬਹਿ ਜਾ। ਉਹ ਕਾਹਨੂੰ ਆਉਂਦਾ ਬਾਈ ਬਿੱਲ? ਤਿੰਨ ਸੌ ਯੂਨਿਟ ਮਾਫ ਹੈ, ਕੁੰਡੀ ਲਾਉਂਦੇ ਆ ਰਾਤ ਨੂੰ, ਕਿੱਥੇ ਆਊਗਾ ਬਾਈ ਬਿੱਲ?
ਐਂ ਕਰ, ਇਹ ਗੱਲ ਕੁੰਡੀ ਵਾਲੀ ਬਾਹਰ ਆ, ਉਹ ਅੱਡੇ ਤੇ ਖੜ ਕੇ ਦੱਸਿਆ ਮੇਰਾ ਸਾਲਾ ਬਣਿਆ ਕੁੰਡੀ ਦਾ।
ਹਾਂ
ਇਹ ਗੱਲਾਂ ਐ ਕਰਦੇ ਹੁੰਦੇ ਨੇ ਕਿਤੇ ਤੈਂ?
ਉਹ ਬਾਈ, ਤੀਜਾ ਬੰਦਾ ਕੋਈ ਸੁਣਦਾ? ਦੋ ਹੀ ਤਾਂ ਹੈਗੇ ਆ।
ਨਾਲੇ ਹੋਰ ਸੁਣ ਲੈ, ਨਾਲੇ ਜਿਹੜੀ ਤੂੰ ਤਿੰਨ ਸੌ ਯੂਨਿਟ ਮਾਫ ਵਾਲੀ ਗੱਲ ਕਰਦਾ ਆ, ਜਿਹੜਾ ਤੈਂ ਆਸੀ ਜਿਹਾ ਲਾ ਰੱਖਿਆ ਭੈਣ ਦਾ, ਤੂੰ ਉਹਦੇ ਬਿਨਾਂ ਤਾਂ ਸਰਦਾ ਨਹੀਂ, ਰਾਤ ਨੂੰ ਤਾਂ ਸਾਰੀ ਰਾਤ ਨੂੰ ਉਹਨੂੰ ਬੰਦ ਕਰਦਾ।
ਹਾਂ
ਅਸੀਂ ਤਾਂ ਚੱਲ ਫੇਰ ਬਾਹਰੇ ਮੰਜੇ ਡਾ ਕੇ ਬਾਹਰੇ ਪੱਖਾ ਲਾ ਕੇ ਪਾਈ ਜਾਂਦੇ ਆ।
ਬਾਈ, ਜਿਹੜੀ ਚੀਜ਼ ਆਈ ਹੈ ਹੁਣ ਉਹਦਾ ਫਾਇਦਾ ਤਾਂ ਲੈ ਲਈਏ।
ਫਾਇਦਾ ਤਾਂ ਲੈ ਲਈਏ।
ਮੰਜੇ ਮੰਜੇ ਕਮਰੇ ਮੈਂ ਏਸੀ ਲਵਾ ਦਿਆਂ ਪ੍ਰਧਾਨ, ਦੂਜਾ ਲਵਾ ਦਿਆਂ ਹੈ।
ਏਸੀ ਲੱਗਿਆ ਹੋਇਆ ਸਾਡੇ ਨਾ, ਇੰਨਿਆਂ ਦਾ ਸੀ ਨੇ ਕੀ ਉੱਥੇ ਭੈਣ ਦਾ ਸਿਰ ਚ ਮਾਰਨੇ ਨੇ ਹੈ ਨਾ।
ਫਰੀ ਫਰੀ ਹੁਣ ਪੁੱਛ ਕਿਉਂ
ਫਰੀ ਤਾਂ ਕੌਣ ਲਾਉਂਦਾ ਕਿਸੇ ਦੇ ਕੋਈ, ਕਿਉਂ ਬਈ?
ਦੇਖ ਲਿਆ ਤੂੰ ਕਿ ਦੇਖ ਲੈ, ਮੌਕਾ ਹੋਇਆ ਫਰੀ ਲੱਗੇਗਾ।
ਕਿਉਂ, ਕੀ ਸਕੀਮ ਆ ਰਹੀ ਹੈ ਸਰਕਾਰ ਦੀ ਕੋਈ?
ਬਸ ਸਕੀਮ ਸਮਝ ਮਹਾ ਵਿਆਹ ਕਰਦੇ ਇਸਕਾ ਹੱਥ ਪੀਲੇ
ਕਿਵੇਂ ਫਿਰ ਦੱਸ
ਅੱਛਾ, ਦਾਜ ਮੈਂ ਗਿਆ ਤੇ ਦਾਜ ਮੈਂ ਗਿਆ।
ਕਰਦੇ
ਪਹਿਲਾਂ। ਮੇਰੀ ਗੱਲ ਸੁਣਾ, ਇਹ ਭੈਣ ਦੀ ਤੇਰਾ ਕੀ ਰਿਸ਼ਤਾ ਕਰੂ, ਇਹਦੇ ਆਪ ਤਾਂ ਸਾਰੇ ਭੈਣ ਦਾ ਹੀ ਤੁਰੇ ਫਿਰਦੇ ਨੇ।
ਹੂੰ
ਲੈ ਫੜੋ ਭਾਈ ਚਾਹ ਤੁਹਾਡੀ।
ਹੈਂ
ਬਾਬੀ ਆ
ਆ ਲੈ ਜੱਗੀ, ਤੂੰ ਆਪ ਹੀ ਲੈ।
ਆਈ ਇਹਦਾ ਵੀ ਇਹ ਵੀ ਪੀਊਗਾ
ਨਾ, ਮੈਂ ਤਾਂ ਪੀਂਦਾ ਨਹੀਂ,
ਚਾਹ
ਲਿਆ ਦਿੰਨੀ ਆ ਰੂਪੇ।
ਤੇਜ਼ਾਬ ਬਣਿਆ ਤੇਜਾ ਨਾ ਤੇਜ਼ਾਬ ਬਣਿਆ ਭਾਬੀ ਆਪਣੇ ਤੋਂ।
ਆ।
ਹੋਰ ਕਿਵੇਂ, ਘਰੇ ਠੀਕ ਆ ਸਾਰੇ?
ਹਾਂ ਘਰੇ ਠੀਕ ਨੇ ਭਾਬੀ। ਮੈਂ ਤਾਂ ਨਿਆਂ ਕੁੰਡਾ ਮੈਂ ਹੱਥ ਪੀਲੇ ਕਰਦੇ ਜੱਗੀ ਕੇ।
ਲੈ ਹੱਥ ਪੀਲੇ, ਮੈਂ ਕੋਈ ਕੁੜੀ ਨੂੰ ਹੱਥ ਪੀਲੇ ਕਰਨ ਨੂੰ?
ਜੱਗੀ ਟਾਈਮ ਇਹ ਉਹ ਹੈ, ਇਹ ਦੇਖ ਲੈ ਚਿੱਟੇ ਆ ਗਏ ਵਾਲ, ਮੁੜ ਕੇ ਮੁੜ ਕੇ ਕੋਈ ਨਹੀਂ ਪੁੱਛਦਾ।
ਨਹੀਂ ਤੁਹਾਡੇ ਵਾਲੇ ਦਾ ਕਾਹਤੋਂ ਨਹੀਂ ਕਰਿਆ?
ਵੇ ਤੁਸੀਂ ਆਪਦੇ ਛੋਟੇ ਦਾ ਕਰ ਦੋ ਨਾ, ਉਹਦਾ ਕਿਉਂ ਨਹੀਂ ਕਰਦੇ?
ਉਹ ਤੂੰ ਤੈਨੂੰ ਛੱਡ ਪਰ ਤਾਂ ਉਹਦਾ ਦੂਜੇ ਦਾ ਕਹਿੰਦਾ ਡਬਲ ਕਲੱਚ ਹੋ ਰਿਹਾ ਆ।
ਆਹੋ
ਆ ਇਹੋ ਜਿਹੀਆਂ ਵੀਡੀਓ ਪਾਉਂਦਾ ਮੈਂ ਦੇਖੀਆਂ ਫੋਨ ਤੇ ਉਹਦੀਆਂ, ਉਹ ਦੇਖੀਆਂ ਵੀ ਨਹੀਂ ਜਾਂਦੀਆਂ, ਹੋਰ ਹੀ ਪਤਾ ਨੀ ਟੇਢੇ ਵੀ ਵਿੰਗੇ ਮੂੰਹ ਜੇ ਕਰ ਕਰਕੇ।
ਇਹ ਇਹ ਬਾ- ਬਾਬੀ ਇਹ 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 ਬਾਬੀ ਪੈਸੇ ਬਹੁਤ ਬਣੇ ਨਿਉ ਲਾ ਲੈ ਹੱਥ ਨੇ ਚਾਰ ਹਜ਼ਾਰ ਰੁਪਏ ਦੀ ਪ੍ਰਮੋਸ਼ਨ ਛੋੜਦਾ ਨਹੀਂ ਹੈਗੇ ਮਨ ਤੂੰ ਕੀ ਹੈ ਦੂਜੇ ਲੋਟੇ ਆ ਤੂੰ
ਨੰਗੇ ਹੋ ਜਾਓ, ਨੰਗੇ ਹੋ ਜਾਓ ਨੰਗੇ,
ਲੈ ਹੋਰ
ਹੈ।
ਨਾਲ ਤੂੰ ਵੀ ਲੱਗ ਜਾ ਕਰ।
ਅੱਛਾ, ਉਹ ਉਹ ਹੋ ਗਿਆ, ਉਹ ਸੱਤਵਾਂ ਦਰਿਆ ਚੱਲ ਰਿਹਾ ਜਿੰਨਾਂ ਦਾ ਹੈ, ਰੇਲੀ ਜੀ ਕਰਦੇ ਸੀ ਜਿਹੜੇ,
ਆਹੋ, ਮੇਰੀ ਗੱਲ ਸੁਣ,
ਯਾਰ ਪਰਮਾਤਮਾ ਪਤੀ ਨਹੀਂ ਕਿੰਨਾ ਕ ਜੰਮ ਪੜੇ ਜੱਗੀ, ਆ ਕੋਈ ਵੱਡੀ ਬਾਤ ਨਹੀਂ।
ਐਵੇਂ ਉਹੀ ਜੰਮ ਜੂ ਬਈ।
ਉਹ ਨਾਲੇ ਸਾਡੇ ਨੇ ਬਈ ਕੋਈ ਇਹੋ ਜਿਹਾ ਕੰਮ ਕਰਦਾ, ਸਾਡੇ ਜਵਾਕ ਤਾਂ ਬਹੁਤ ਸਿਆਣੇ ਨੇ, ਠੀਕ ਹੈ?
ਆਹੋ
ਜੇ ਫੋਨ ਚਲਾਉਂਦੇ ਸਹੀ ਢੰਗ ਨਾਲ ਚਲਾਉਂਦੇ ਨੇ, ਆ ਬਿੰਗੇ ਬੋਲੇ ਜੇ ਮੂੰਹ ਨਹੀਂ ਕਰਦੇ, ਕੋਈ ਐਂ ਜੇ ਕਰ ਲੈਂਦਾ, ਕੋਈ ਐਂ ਜੇ ਕਰ ਲੈਂਦਾ, ਫੁੱਟੂ ਹੀ ਜੀ ਚੱਕ ਲੈਂਦਾ।
ਹਾਂ,
ਸਾਡੇ ਜਵਾਕ ਤਾਂ ਬਥੇਰੇ ਸਿਆਣੇ ਨੇ।
ਥੇਲੀ ਵਰਗਾ ਮੂੰਹ ਕਰਾ ਕੇ ਰੱਖਦੇ ਨਾਲੇ।
ਆਹੋ।
ਉਹ ਚੱਲ ਛੱਡੋ ਯਾਰ, ਆਪਾਂ ਨੇ ਇਹ ਗੱਲਾਂ ਤੋਂ ਕੀ ਲੈਣਾ। ਨੰਬਰਦਾਰਾ ਤੂੰ ਤਾਂ ਸਿਆਣਾ ਹੈ। ਮੈਂ ਤੈਨੂੰ ਐ ਕਹਿਣਾ, ਆਪਾਂ ਲੈ ਲੈਨੇ ਇਹਦਾ ਸਾਖ, ਵਧੀਆ ਮੋਟੀ ਸਾਮੀ ਹੱਥ ਮੈਂ ਨਿਉ ਲਾਲੇ ਭਗਵੰਤ ਮਾਨ ਹੋਰਾਂ ਨਾਲ ਸਿੱਧੀ ਉੱਠਣੀ ਬੈਠਣੀ ਹੈ ਜਿਹੜਾ ਕਿ ਸਾਖ ਕਰਾਣਾ ਹੈ।
ਹੂੰ। ਦੇਖਾ ਦੇਖ ਮੇਰੀ ਗੱਲ ਸੁਣਾ, ਦੇਖ ਲਾਲਚ ਨਹੀਂ ਸਾਨੂੰ ਪਹਿਲੀ ਗੱਲ ਤਾਂ ਕੋਈ ਹੈਗਾ। ਵਿਆਹ ਕਰਾਂਗੇ ਜ਼ਰੂਰ ਮੁੰਡੇ ਦਾ, ਠੀਕ ਹੈ? ਆਉਂਦੇ ਸਿਆਲ ਚ ਕਰਾਂਗੇ, ਹੁਣ ਤਾਂ ਚੱਲਦਾ ਸੀਜ਼ਨ ਦਾ ਟਾਈਮ, ਕਿਉਂ ਜੱਗੀ?
ਨਾਲੇ ਬਈ ਸੀਜ਼ਨ ਚੱਲਦਾ, ਨਾਲੇ ਆਪਾਂ ਉਹ ਕਹਿੰਦਾ ਭਗਵੰਤ ਮਾਨ, ਆਪਾਂ ਤਾਂ ਬਾਦਲਾਂ ਦੇ ਕਨੀ ਆ।
ਮੇਰੀ ਗੱਲ ਸੁਣਾ, ਮੈਂ ਤਾਂ ਦੇਖ ਜਿਹੜੀ ਮੁੰਡੇ ਨੂੰ ਕੁੜੀ ਪਸੰਦ ਹੋਊ ਇਹਨੂੰ ਦਿਖਾ ਕੇ, ਕੁੜੀ ਚਾਹੇ ਹੋਵੇ ਗਰੀਬ ਘਰ ਦੀ, ਮੈਨੂੰ ਕੋਈ ਚੱਕਰ ਨਹੀਂ, ਮੈਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ, ਮੈਨੂੰ ਮੇਰੇ ਦਾ ਮੇਰਾ ਪੁੱਤ ਹੈ ਇੱਕ ਤਰ੍ਹਾਂ ਦਾ, ਇਹ ਛੋਟਾ ਭਾਈ ਹੈ ਮੇਰਾ।
ਸੁਖਬੀਰ ਬਾਦਲ ਕਾ ਨਹੀਂ ਕਰਾ ਦਿਆਂ ਜਾਂ ਵੀ ਕੋਈ ਵੱਡੀ ਬਾਤ ਨਹੀਂ, ਦੱਸ ਹੁਕਮ ਕਰ।
ਹੈ ਇਹ ਇਹ ਤਾਂ
ਸਾਡੇ ਵਾਲੇ ਨੇ ਕਹਿਤਾ ਨਾ ਬਈ ਅਸੀਂ ਤਾਂ ਆਪ ਹੀ ਲੈ ਲਾਂਗੇ ਜਦੋਂ ਲੋੜ
ਆ
ਅਸੀਂ ਤਾਂ
ਹੋਈ।
ਹੈ ਜੱਗੀ,
ਦੇਖ ਰੂਪੇ ਅਸੀਂ ਆਪੇ ਹੀ ਦੇਖਾਂਗੇ, ਆਹ ਸਾਡਾ ਮੁੰਡਾ ਹੈਗਾ, ਅਸੀਂ
ਹੈ ਜੱਗੀ,
ਹਾਂ,
ਰਿਸ਼ਤਾ ਆਪੇ, ਅਸੀਂ ਕਾਹਲੀ ਨਹੀਂ ਕਰਦੇ ਹੈਗੇ।
ਪਤਾ ਕੀ ਹੈ ਭਰਜਾਈ, ਆਪਣਾ ਹੱਥ ਸਾਰੀ ਪਾਰਟੀਆਂ ਮੈਂ ਪੜਿਆ, ਜੜੇ ਕਹੂੰਗੇ ਉੱਠੇ ਕਰਾ ਦੇਣਗੇ।
ਉਹ ਫਿਰ ਆਪਦੇ ਵਾਲੇ ਦਾ ਕਰਾ ਲਓ ਭਾਈ, ਮੈਂ ਤਾਂ ਕਰਾਉਂਦਾ ਨਹੀਂ ਹੈਗਾ।
ਮੈਂ ਤੇਰੇ ਹੈਲੋ ਜੱਗੀ, ਜੱਗੀ ਜਿਹੜੇ ਹਿਸਾਬ ਨਾਲ ਇਹ ਐ ਕਹਿੰਦਾ ਹੁਣ ਬਾਦਲਾਂ ਤੇ ਖੜਾ, ਐ ਨਹੀਂ ਪਤਾ ਦੋ ਕੁ ਦਿਨਾਂ ਬਾਅਦ ਆਵੇ, ਐ ਨਹੀਂ ਪਤਾ ਜਿਹੜੀ ਕਹਿੰਦਾ ਲੰਡਨ ਤੋਂ ਅ, ਅ, ਰਾਣੀ ਨਹੀਂ ਹੈਗੀ ਅੰਗਰੇਜ਼ਾਂ ਦੀ ਉਹ, ਐ ਨਹੀਂ ਪਤਾ ਉਹਨਾਂ ਕਹਿੰਦੇ ਉਹਨਾਂ ਦੇ ਸਰੀਕੇ ਚੋਂ ਕਰਾਉਣਾ, ਇਹਦਾ ਕੀ ਪਤਾ ਭਾਵੇਂ ਤਾਂ ਕਿੱਧਰੋਂ ਜਾ
ਹਾਂ ਹਾਂ ਹਾਂ,
ਲੈ ਆਪਣੀ ਰਿਸ਼ਤੇਦਾਰੀ ਬੜੇ ਬੋਲੇ, ਤੈਨੂੰ ਪਤਾ ਨਹੀਂ
ਵੜੇ।
ਚਾਹ ਪੀਏਗਾ ਬਾਈ?
ਹੈਗਾ
ਐਂ ਕਰਦੇ ਆ, ਹਾਂ
ਚਾਹ ਖੜਾ ਖੜਾ, ਚਾਹ ਪੀਏਗਾ? ਚਾਹ?
ਨਾ ਖੇਤ ਚਾਹ ਤੋਂ ਨਹੀਂ ਪੀਂਦਾ ਮੈਂ ਤਾਂ ਖੇਤ ਕਾ ਨਹੀਂ ਚੱਲੂਗਾ, ਅੱਜ ਚੱਲੂਗੇ ਜੇ
ਅਸੀਂ ਵੀ ਜਾਣਾ ਬਾਈ, ਕਾਹਲੀ ਆ ਸਾਨੂੰ,
ਮੈਂ ਇਹ ਕਹਿੰਦੀ ਸੀ ਸਾਨੂੰ, ਮੈਂ ਖੇਤ ਵਗ ਜਾ, ਟਾਈਮ ਨਾ ਲਾ, ਉਹ ਦੋਹੇ
ਕਾਹਲੀ ਆ ਸਾਨੂੰ ਵੀ।
ਉਹ ਜਾਨਾ ਜਾਨਾ,
ਜਾਣੇ ਗਏ ਨੇ ਤੇ ਰਾਧਾ ਨੂੰ ਵੀ ਦੇਖਣਾ ਜੇ ਰਾਧਾ ਵਗ
ਜੀਰੀ ਜੂਰੀ ਕਾ ਕਿਵੇਂ ਬਣਿਆ ਅੱਜ ਫਿਰ ਦੇਖ ਲਿਆ ਰੰਗ ਢੰਗ ਖੇਤ ਮੈਂ।
ਲਾਓ ਅਸਾਂ ਲਾਓ, ਅਸਾਂ ਲਾਉਣ ਲੱਗ ਰਹੇ, ਚੱਲ ਚੱਲੀਏ ਜੱਗੀ ਯਾਰ, ਫੇਰ ਕੋਈ ਨਾ ਤੈਨੂੰ ਦੱਸਾਂਗੇ, ਕਰਾਂਗੇ ਕੋਈ ਨਹੀਂ।
ਲੈ ਭਾਬੀ ਭਾਂਡੇ ਲੈ ਜਾ।
ਚੱਲ ਮੈਂ ਨਾ ਫਿਰ ਖੇਤ ਕਾ ਨਹੀਂ ਮਿਲਾਂ, ਮੈਂ ਵੀ ਦੇਖ ਕੇ ਕੀੜਾ ਕੂੜਾ ਹੁਣ ਤਾਰੇ ਕਨੀ।
ਆਹੋ ਕੋਈ ਨਹੀਂ ਦੱਸਾਂਗੇ ਤੈਨੂੰ। ਆਹੋ ਕੋਈ ਨੀ, ਕੋਈ ਨੀ, ਆ ਜੀ,
ਚੰਗਾ ਚੰਗਾ।
ਇਹ ਰਾਧਾ ਕੱਲੀ ਆ ਉੱਥੇ, ਮਾੜਾ ਮੋਟਾ ਤੁਹਾਡਾ ਐ ਹੁੰਦਾ ਗਾ ਕੱਲਾ ਮੁਰਲੀ ਤੋਂ ਕੀ ਤੁਸੀਂ ਵਗ ਜਾਓ ਉੱਥੇ।
ਆ ਜਾ ਜੱਗੀ ਓਏ।
ਉਹ ਜੀਰੀ ਲਾਉਣਗੇ ਭਾਬੀ, ਉਹ ਤਾਂ ਰਾਧਾ ਕੱਲੀ ਕਿਉਂ ਹੈ?
ਆ ਕੋਈ ਭਾਵੇਂ ਦੀ ਰਾਧਾ ਹੀ ਉਹ ਰਾਧਾ ਹੀ ਰਾਧਾ ਬਣਾ ਰੱਖਿਆ ਭਾਵੇਂ ਦਾ, ਪਤਾ ਨਹੀਂ ਕੀ ਐਕਟਰ ਨਹੀਂ ਉਹ।
ਰਾਧਾ ਕਿਵੇਂ ਭਾਬੀ?
ਕੁਛ ਨਹੀਂ, ਕੁਛ ਨਹੀਂ, ਵਗ ਜਾ ਤੂੰ।
ਚੱਲ ਭਾਈ ਚੱਲ ਆ ਜਾ, ਆ ਜਾ ਵੀਰੇ।
ਨਹੀਂ ਫੇਰ ਵੀ ਰਾਧਾ,
ਵੇ ਕੁਛ ਨਹੀਂ।
ਹੈਲੋ, ਆ ਜਾ, ਆ ਜਾ, ਆ ਜਾ, ਮੈਂ ਤੈਨੂੰ ਬਾਅਦ ਚ ਫੇਰ ਦੱਸੂਗਾ, ਕੱਲ ਨੂੰ ਦੱਸੂਗਾ, ਹਲੇ ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲੇ।
ਰਾਧਾ ਕੌਣ ਹੈ?
ए मुरली जी, ये तो काम बहुत औखा है।
अरे राधा जी देखिए, हम के, के काम नहीं करते, हम भी तो काम करते हैं।
वो लुधियाना में अच्छा था, एसी में काम था सारा।
ਕਰ ਲੈ ਕਰ ਲੈ ਰਾਧਾ, ਕਰ ਲੋ ਕਰ ਲੋ।
हाँ क्या है? अरे तुम अपना काम करिए, हम अपना काम कर रहे हैं।
ਕਰ ਲੈਣ ਦੇ ਇਹਨਾਂ ਨੂੰ।
ਉਹ ਡੌਲ
ਪਹਿਲਾਂ ਮੈਨੂੰ ਐਂ ਦੱਸ ਓਏ,
हाँ देखिए कैसे बोल रहा है।
ਹੋ
हम तो लुधियाना में ही अच्छे थे।
ਤੂੰ ਇਹਨਾਂ ਦੇ ਮਗਰ ਮਗਰ ਕੀ ਮੰਗਦਾ ਹੈ? ਹੈਂ?
ਮਗਰ ਮਗਰ ਕਾਹਨੂੰ ਵੱਡੜਾ, ਬੱਟ ਫਿਰ ਖਰਾਬ ਹੋਊਗੀ।
ਤੈਨੂੰ ਮੈਂ ਕੱਦੂ ਕਰਨ ਵਾਸਤੇ ਕਿਹਾ ਸੀ ਵੀ ਕੱਦੂ ਕਰ ਲੈ ਟਰੈਕਟਰ ਲੈ ਕੇ, ਤੂੰ ਭਾਵੇਂ ਦਾ ਖਸਮਾ ਇੱਥੇ ਕੀ ਮੰਗਦਾ ਬੱਟਾਂ ਤੇ?
ਉਹ ਕੱਦੂ ਦਾ ਕਰੂੰਗਾ, ਉਹਦੇ ਡੈਕ ਖਰਾਬ ਹੋ ਗਿਆ, ਪੇਟੀ ਥੱਲੋਂ ਪਾਟ ਗਈ ਉਹਦੇ, ਮਹਾ ਇਹਨੇ ਲਾ ਦੂਗਾ, ਦੋ ਨਟ ਜੇ ਕਸੇ ਜਾਣਗੇ ਉਹਦੇ।
ਅੱਛਾ, ਉਹਦੇ ਬਿਨਾਂ ਟਰੈਕਟਰ ਚੱਲਦਾ ਨਹੀਂ, ਮੰਨ ਲਾ ਖੜ ਗਿਆ।
ਉਹ ਤੈਨੂੰ ਨਹੀਂ ਪਤਾ ਵੱਡੜਾ, ਜਦੋਂ ਆਠੇ ਪਾਚੇ ਪਾਚੇ ਤੇ ਨਾ ਲਾਤ ਕੇ ਸਿੱਧੂ ਮੂਸੇ ਵਾਲਾ ਛੇੜਤਾ ਵਿੱਚ ਸਾਲਾ ਸਰੀਕਾਂ ਵਾਲੀਆਂ ਦੇ ਕੱਦੂ ਕਰ ਦੂੰਗਾ, ਦੇਖਦਾ ਜਾਈਂ ਤੂੰ।
ਹਾਂ, ਉਹ ਮੇਰੇ ਗੁਰੂ ਆਪਦੇ ਆਪਦੇ ਵਾਲੇ ਦਾ ਕਰ ਲੈ, ਮੇਰਾ ਸਾਲਾ ਬਣਾ ਸਰੀਕੇ ਵਾਲਿਆਂ ਦਾ ਕਰ ਦੂੰਗਾ। ਪਹਿਲਾਂ ਮੈਨੂੰ ਐਂ ਦੱਸ ਓਏ, ਮੇਰੀ ਗੱਲ ਸੁਣ, ਜਦੋਂ ਸਾ- ਸਾਡੇ ਤੇ ਜਵਾਨੀ ਆਈ ਤੀ ਅਸੀਂ, ਮੈਂ ਐ ਨਹੀਂ ਕਹਿੰਦਾ ਵੀ ਸੁਣਦੇ ਨਹੀਂ ਤੇ, ਸਾਡੇ ਵੇਲੇ ਕੀ ਹੁੰਦਾ ਸੀ, ਉਹ ਐਡੇ ਕ ਕੌਲੇ ਦੇ ਸਪੀਕਰ ਹੁੰਦੇ ਤੇ ਉਹ ਲਾ ਕੇ ਸੁਣੀ ਜਾਂਦੇ ਬਾਰਾਂ ਵਜੇ ਤੱਕ ਤਾਂ ਸੁਣਦੇ ਤੇ ਅਸੀਂ ਢਾਡੀ।
ਹਾਂ ਹਾਂ
ਬਾਰਾਂ ਵਜੇ ਤੋਂ ਬਾਅਦ ਕਿਤੇ ਜਾ ਕੇ ਅਸੀਂ ਕੋਈ ਦੂਜਾ ਗਾਉਣ ਵਜਾਉਣ ਲਾਉਂਦੇ। ਤੁਸੀਂ ਭੈਣ ਦੇ ਖਸਮਾਂ ਜਦੋਂ ਘਰੋਂ ਸੈਲਫ ਮਾਰਦੇ ਹੋ, ਉਹਦੀ ਧੜਕ ਦਲੰਗਾ ਧੜਕ ਦਲੰਗਾ ਉਹਦੀ ਚਲਾ ਦਿੰਦੇ ਹੋ। ਹੈਂ?
अरे सरदार जी सुनिए, झूठ बोल रहा है।
ਹੋ
मैंने पहले देखा था इधर ना चला रहा था, हिंदी गाना ला रखा था।
ਹਾਂ,
जब राधा हमारे पास आ गई और ट्रैक्टर छोड़ कर जहां आ गया।
ਅੱਛਾ, ਹਾਂ ਨਾ ਓਏ, ਹਿੰਦੀ ਹਿੰਦੀ
ਉਹ ਮੇਰੀ ਗੱਲ ਸੁਣ ਵੱਡੜਾ, ਇਹ ਤਾਂ ਉਹੀ ਮਾਰੀ ਜਾਂਦਾ ਹੈ। ਹੈਂ, ਇਹਨੂੰ ਤਾਂ ਉਹੀ ਸ਼ੱਕ ਹੋ ਗਿਆ ਭਾਈ ਮੇਰੇ ਤੇ। ਮੈਂ ਮੰਗ ਲਈ ਇਹ ਤੋਂ ਮਾਫੀ, ਰਾਧਾ ਮਾੜਾ ਜਿਹਾ ਮੇਰੇ ਨਾਲ ਭਾਈ ਵਧੀਆ ਰਹਿਣ ਲੱਗ ਗਈ, ਇਹਨੂੰ ਤਾਂ ਸ਼ੱਕ ਹੋ ਗਿਆ।
ਤੇਰੇ ਨਾਲ ਰਹਿਣ ਦਾ ਕੀ ਮਤਲਬ ਆ? ਤੇਰੇ ਨਾਲ ਰਹਿਣ ਦਾ ਕੀ ਮਤਲਬ ਨਾਲੇ?
ਮਤਲਬ ਬਈ ਸਾਡਾ
देखिए सरदार जी कैसे बोल रहा है, देखिए देखिए कैसे बोल रहा है, गलत
ਉਹ ਕੰਜਰ ਦੇ ਸਾਰੇ
ਓਏ ਤੂੰ ਕੰਮ ਕਰ ਲੈ, ਕੰਮ ਕਰ
बात है ना इसकी।
ਕੱਪੜੇ ਲਵੇੜ ਤੇ
हाँ कैसे बोल रहा है,
ਲੈ, ਕੰਮ ਕਰ ਲੈ ਮੇਰੇ ਵੀਰਾ।
ਮੇਰੀ
राधा के साथ बात बन गई, कहाँ बन गई बात?
ਉਹ ਬਾਤ ਐਵੇਂ ਨਹੀਂ ਭਾਈ ਸਾਡੀ ਨਿਭਣ ਲੱਗ ਗਈ, ਮੈਂ ਐਵੇਂ ਕਿਹਾ।
नहीं सरदार जी झूठ है ये।
ਨਿਭਣ ਨੂੰ ਯਾਰ ਫੇਰ ਉਹੀ ਗੱਲ ਹੈ, ਤੇਰੀ
ਮੇਰੀ
हाँ
ਜਨਾਨੀ ਆ ਯਾਰ ਉਹ।
ਉਹ ਭਾਈ ਮੇਰੀ ਗੱਲ ਸੁਣ, ਐਵੇਂ ਤਾਂ ਤੂੰ ਕਹਿਣਾ ਸਾਡੇ ਵੇਲੇ ਟਰੈਕਟਰ ਤੇ ਕੌਲਾ ਲਾ ਕੇ ਸੁਣ ਲੈਂਦੇ, ਐਵੇਂ ਐਵੇਂ ਤਾਂ ਆਪਣੇ ਬਾਪ ਦਾਦੇ ਭਾਈ ਬਲਦਾਂ ਨਾਲੇ ਹਲ ਵਾਹ ਗਏ, ਕੀ ਕੱਢਦੇ ਸੀ, ਪੰਦਰਾਂ ਮਣ ਤੀਹ ਮਣ ਕਣਕ ਕਰਦੇ ਸੀ,
मुरली जी आप काम कीजिए।
ਨਹੀਂ ਅੱਛਾ, ਨਹੀਂ ਅੱਸੀ ਮਣੀ ਫਿਰ ਇਹਦੇ ਨਾਲ ਨਿਕਲਦੀ ਹੈ, ਜਿਹੜਾ ਉੱਪਰ ਲਾਇਆ ਹੋਇਆ ਟੋ- ਟੋਕਰਾ ਜਾਂ ਤੁਸੀਂ ਲਾ ਲੈਣ ਵੱਡਾ ਹਰਾ, ਉਹਦੇ ਨਾਲ ਨਿਕਲਦੀ ਹੈ।
ਹੁਣ ਨਿਕਲਦੀ ਵੀ ਕੰਜਰ ਦੀ ਅੱਸੀ ਅੱਸੀ ਮਣੀ ਆ। ਹਾਂ ਬਈ ਫਿਰ ਹੁਣ ਸਾਰਾ ਦਿਨ ਧੁੱਪੇ ਮਰਦੇ ਆ, ਕੋਈ ਸ਼ੌਂਕ ਵੀ ਹੁੰਦਾ। ਮੂਸੇ ਵਾਲੇ ਨੇ ਤਿੰਨ ਗਾਣੇ ਛੱਡਣੇ ਆ, ਜੱਟਾਂ ਖਾਤਰੇ ਛੱਡਣੇ ਵੀ ਲਾ ਕੇ ਦੈਂਗੜ ਦੈਂਗੜ ਹੋਊਗੀ।
ਲੈ ਠੀਕ ਹੈ, ਮੈਂ ਮੇਰੀ ਗੱਲ ਸੁਣ ਲੈ, ਮੈਂ ਗੱਲ ਤੇਰੀ ਮੰਨਦਾ, ਮੁੰਡੇ ਦੀ ਗੱਲ ਠੀਕ ਆ, ਉਹਦੇ ਗਾਣੇ ਸੋਹਣੇ ਹੁੰਦੇ ਨੇ, ਵਧੀਆ ਹੁੰਦੇ ਨੇ, ਠੀਕ ਹੈ, ਸੁਣਨ ਵਾਲੇ ਹੁੰਦੇ ਨੇ, ਉਹ ਵਿਹਲੇ ਹੋ ਕੇ ਸੁਣੀਦੇ ਹੁੰਦੇ ਨੇ, ਕੰਮ ਦੇ ਟਾਈਮ ਕਰੀਦਾ ਹੁੰਦਾ ਕੰਮ ਹੈ।
ਹਾਂ ਹਾਂ
ਉਹ ਮੂਸੇ ਵਾਲਾ ਵਿਚਾਰਾ ਐਂ ਤਾਂ ਨਹੀਂ ਤੁਹਾਨੂੰ ਕਹਿੰਦਾ ਸੀ ਵੀ ਤੁਸੀਂ ਆਪਦੇ ਕੰਮ ਨਾ ਕਰੋ, ਉਹ ਤਾਂ ਕਹਿੰਦਾ ਸੀ ਆਪਦੀ ਕਿਰਤ ਕਰੋ, ਨਾਲੇ ਗਾਣੇ ਸੁਣੋ, ਨਜ਼ਾਰੇ ਲਓ।
ਉਹ ਇਧਰੋਂ ਪਾਣੀ ਚੂਗਾ ਸਾਰਾ ਸਾਲ ਫਿਰ ਫਿਰਦਾ ਰਹੀ ਗੇੜੇ ਮਾਰਦਾ। ਜੇ ਕਹਿਣਾ ਲਿਪ ਦਿੰਨਾ ਭਾਈ ਵੱਟ, ਜੇ ਤੈਨੂੰ ਐਵੇਂ ਮੈਂ ਰਾਧਾ ਕਰਕੇ ਆਇਆ ਮੈਂ ਵਗ ਜਾਨਾ।
ਉਹ ਇਹਦਾ ਪੁਰਾਣੀ ਵੱਟ ਦੀ ਮੈਂ ਇਹਨੂੰ ਕੀ ਹੁੰਦਾ ਸੀਗਾ ਹੈ।
ਲੈ ਮੈਂ ਤਾਂ ਜਾਨਾ। ਮੇਰੀ ਗੱਲ ਸੁਣ ਲੈ ਭਾਈ ਮੁਰਲੀ, ਆ ਲਾ ਕੇ ਜੀਰੀ ਜਿਹਾ ਰਾਧਾ ਨੂੰ ਆਪਦੀ ਨੂੰ ਭੇਜ ਦੇ, ਸਾਡੇ ਘਰੇ
क्या है?
ਖੜ ਜਾ ਓਹੋ
ਕਲੇਸ਼ ਰਹਿਣ ਲੱਗ ਗਿਆ।
हाँ हाँ मैं तो अभी चला जाता हूँ, चलिए राधा जी अभी चला जाता हूँ मैं तो।
ਓਏ ਮੈਂ ਕਹਿੰਦਾ ਸੀ ਖੜ ਜਾ, ਉਹ ਖੜਤਾ ਕਿਉਂ ਚਲਾ ਜਾਊਂ ਮੈਂ ਕਹਿੰਦੀ ਤੈਨੂੰ ਚਾਹ ਪਾਣੀ ਪਿਲਾਇਆ ਤਾਂ
देखिए सरदार जी चला जाऊँ। हाँ हाँ बो, बोल रहा है, चले जाइए।
ਰਾਧਾ ਤੂੰ ਜਾਵੇਂਗੀ ਭਾਈ?
ਉਹਨੇ? ਖੋ ਖੜ ਜਾ ਮੇਰੇ ਬਾਪ, ਖੜ ਜਾ, ਪਾਣੀ ਨੂੰ ਚਾਹ ਪਾਣੀ ਪੁੱਛ ਲਿਆ, ਤੈਨੂੰ ਚਾਹ ਪਿਲਾ ਦਿੱਤੀ ਆ ਕਿਨੇ?
<laughs> ये राधा कहाँ चाय बनाती है? चाय तो मैं बनाता हूँ राधा के लिए।
ਭੈਣ ਦੇ ਯਾਰ, ਉਹ ਸਰ ਗਿਆ ਤੁਹਾਡਾ ਤਾਂ, ਸਰ ਗਿਆ ਤੁਹਾਡਾ ਤਾਂ।
हाँ नहीं, हाँ हमारा प्यार ही इतना है ना।
ਭੈਣ ਦਾ ਯਾਰ ਤੂੰ ਥੱਲੇ ਲੱਗਿਆ ਹੋਇਆ ਹੈ।
ਹੁਣ ਤਾਂ ਪੀਤੀ ਨਹੀਂ ਫਿਰ ਚਾਹ।
नहीं पिया, नहीं पिया चाय।
ਐ ਕਰ ਓਏ, ਜਾ ਭੱਜ ਜਾ ਘਰੋਂ ਚਾਹ ਲਿਆ ਫੜ ਕੇ।
ਮੇਰੀ ਗੱਲ ਤਾਂ ਸੁਣ, ਮੁਰਲੀ ਨੂੰ ਭੇਜ ਦੇ, ਪੇਡੇ ਮੈਂ ਲਵਾ ਦੂੰ ਇਹਨੇ ਨਾਲ।
ਹਾਂ,
अरे हम नहीं जाएंगे इसको अकेली को छोड़ के,
ਲੈ ਇਹ ਨਹੀਂ ਜਾਂਦਾ ਛੱਡ ਕੇ ਇਹਨੂੰ,
ਹੈਂ, ਉਹ
अकेली को छोड़ के नहीं जाएंगे।
ਤੂੰ ਨਹੀਂ ਜਾਂਦਾ ਹੋਣਾ।
हाँ
ਧੁੱਪੇ ਔਖੀ ਹੋਊਗੀ। ਉਹ ਐਵੇਂ ਕਰ ਫਿਰ, ਮੇਰੇ ਵਾਲੀ ਭਾਬੀ ਨੂੰ ਕਹਿ ਦੇ, ਫੋਨ ਕਰ ਦੇ।
ਹਾਂ, ਉਹਨੂੰ ਤਾਂ ਫਿਰ ਕਹੂੰਗਾ ਹੀ ਮੈਂ।
ਹਾਂ, ਨਾਲੇ ਆਹ ਲੈ ਜੂਗੀ ਭਾਈ ਸਬਜੀ ਸੁਬਜੀ ਤੋੜ ਕੇ ਇੱਥੋਂ।
ਐ ਕਰ ਓਏ, ਚੱਲ ਤੂੰ ਆਪਦਾ ਉਹਨੂੰ ਕਰਦਾ ਮੈਂ ਫੋਨ ਟਰੈਕਟਰ ਵਾਲੇ ਨੂੰ, ਮੈਂ ਕਰਤਾ ਤੂੰ ਉਹ ਲਿਆ ਹੱਕ ਕੇ ਇਹਨਾਂ ਨੂੰ ਲਾਉਣ ਦੇ, ਮੈਂ ਕਰਦਾ ਤੇਰੀ ਭਰਜਾਈ ਨੂੰ ਫੋਨ।
ਹਾਂ ਹਾਂ, ਉਹਨੂੰ ਕਹਿੰਦੀ ਨਾਲੇ ਸਬਜੀ ਲੈ ਜੂਗੀ। ਆ ਨਾ ਲਾ ਦਿੰਨਾ ਮੈਂ।
ਆ
ਮੁਰਲੀ, ਮੁਰਲੀ,
ਲਾ ਲਾ ਚੰਗਾ, ਲਾ ਕੇ ਉਧਰ ਆ ਜੀ ਕੋਠੇ ਕੋਲੇ।
क्या है
ਆ ਪੇਡੇ ਮਰਨਗੇ ਬਈ ਆਪਣੇ ਇੱਥੋਂ ਇੱਥੋਂ ਆ ਸੁੰਡੀ ਜੀ ਕਢਾ ਦੇ ਮੇਰੇ ਨਾਲ,
क्या हम जीरी लगाएं या सुंडी कढ़ाएं?
ਸੁੰਡੀ ਕਢਾ ਦੇ।
अरे नहीं नहीं, ये आपका काम है, हमारा काम थोड़ी है ना।
ਹਟ ਜੋ ਲੜਨੋਂ ਹਟ ਜੋ।
हाँ
ਹੈਲੋ, ਨਹੀਂ ਐ ਕਰ, ਚਾਹ ਫੜਾ ਕੇ ਜਾ ਇੱਥੇ। ਹਾਂ, ਉਹ ਫ- ਉਹ ਫੜਾ ਕੇ ਜਾਣੀ ਪਊ ਹੁਣ। ਹੁਣ ਸਾਡੇ ਲਈ ਨਹੀਂ ਹੈਗਾ ਟਾਈਮ, ਆਹੀ ਤਾਂ ਭੈਣ ਦਾ ਦਸ ਦਿਨ ਕੰਮ ਨੇ ਮੇਰੇ ਸਾਲੇ ਦੇ ਕੋਲ ਚੱਲ ਜਾਂਦਾ ਕੰਮ ਨੂੰ ਇਹਦੇ। ਆਹੋ ਆ ਜਾ, ਕੋਈ ਨਹੀਂ, ਕਿਧਰੇ ਨਹੀਂ ਕੁਛ ਹੁੰਦਾ ਤੈਨੂੰ। ਆਉਂਦੀ ਆ ਓਏ।
सरदार जी ऐसे करना, बिस्कुट बोल देते।
ਹਾਂ, ਤੇਰੇ ਵਾਸਤੇ ਕਰਾ ਕੇ ਲਿਆਉਣਾ ਮੈਂ ਦੜਬੇ ਤੋਂ, ਸਾਲਾ ਬਣਿਆ।
नहीं राधा जी, रा, राधा जी के लिए, राधा जी।
ਉਹ ਯਾਰ ਮੈਨੂੰ ਨਹੀਂ ਪਤਾ ਕੋਈ ਨਾ ਰਾਧਾ ਦਾ ਨਾ ਫਾਦਾ ਦਾ, ਚੁੱਪ ਕਰਕੇ ਉਹਦਾ ਕੰਮ ਕਰ ਲੋ। ਜਾ
चल ठीक है,
ਉਹ ਮੁਰਲੀ, ਮੁਰਲੀ, ਉਹ ਮੈਂ ਆਪੇ ਲਿਆ ਦੂੰ ਰਾਧਾ ਖਾਤਰ ਤਾਂ,
ਭੱਜ ਜਾ ਤੂੰ ਵੀ ਇੱਧਰ।
हाँ
ਤੂੰ ਕਿਉਂ ਇਹਦੇ ਹਾੜੇ ਕੱਢੀ ਜਾਂਦਾ ਹੈ?
ਐਂ ਕਰੀ ਮੁਰਲੀ, ਮੇਰੀ ਗੱਲ ਸੁਣਾ ਬਾਈ, ਸਾਡਾ ਤਾਂ ਜਦੋਂ ਕੋਈ ਕਸ- ਕੰਮ ਬਣੂ ਦੇਖੀ ਜਾਊ।
ठीक,
ਇਹਦੇ ਹਿੱਸੇ ਜਿੰਨੀ ਜ਼ਮੀਨ ਆਉਂਦੀ ਆ, ਠੀਕ ਹੈ, ਇਹਨੂੰ ਕਹਿ ਕੇ ਰਾਧਾ ਦੇ ਨਾਂ ਹੀ ਲਵਾ ਲਾ ਬਾਈ, ਲਵਾ ਲਾ, ਲਵਾ ਲਾ।
हाँ
ਭੈਣ ਦੇ ਖਸਮ ਘਰ ਲੁਟਾਉਣ ਤੇ ਹੋਏ ਪਏ
ये सरदार जी क्या बोल रहे हैं?
हाँ हाँ, नहीं नहीं, अरे बड़े सरदार जी सुनिए तो सही।
ਨੇ। ਕੀ ਸੁਣੀਏ, ਸੁਣਨ ਵਾਲੀ ਗੱਲ ਵੀ ਕਰੋ ਕੋਈ।
हाँ, हम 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 ऐसा आदमी नहीं है, आपका काम हो जाएगा हम चले जाएंगे, ठीक है।
ਓਏ ਤੂੰ ਤਾਂ ਸਹੀ ਆਦਮੀ ਐ,
हाँ
ਭੇਜ ਇਹਨਾਂ ਨੂੰ।
ਤੂੰ ਸਹੀ ਆਦਮੀ ਐ ਬਾਈ, ਸਾਡੇ ਵਾਲੇ ਨਹੀਂ ਗਏ ਸਹੀ ਹੈਗੇ, ਹਿੱਲ ਗਏ ਟਾਂ ਸਿੱਲ ਰਿਹਾ ਇਹਨਾਂ ਦਾ।
हाँ हाँ हाँ, ए, तो थोड़ा, अरे तुम्हारा जो पूरा ਟੱਬਰ है ना बिल्कुल बेकार।
ਮੈਨੂੰ ਛੱਡ ਕੇ ਮੈਂ ਠੀਕ ਆ ਬੰਦਾ, ਮੈਂ ਤਾਂ ਬੰਦਾ ਠੀਕ ਆ।
आ, आ, आप ठीक है सरदार जी, वैसे तो सरदारनी भी ठीक है।
ਤਾਂ ਹੀ ਕਿਹਾ ਦੀ ਪੈਰੀਂ ਹੱਥ ਲਾ ਦੇ, ਤਾਂ ਹੀ ਚੰਬਲਿਆ ਇਹ ਭੈਣ ਇੱਥੇ ਹੀ ਆਉਂਦਾ ਨਾਲੇ ਸਾਰੇ ਕੰਮ ਕਰਦਾ।
ਤੈਨੂੰ ਪੈਰੀਂ ਹੱਥ ਲਾਉਣ ਨੂੰ ਕਿਹਾ ਸੀ ਕਾਕਾ ਜੀ, ਤੈਨੂੰ ਉਹਦੇ ਪੱਦ ਸੁੰਘਣ ਨੂੰ ਨਹੀਂ ਕਿਹਾ ਸੀ। ਮੰਗਰ ਮੰਗਰ ਫਿਰਦਾ ਮੇਰਾ ਸਾਲਾ ਗੇੜੇ ਦਿੰਦਾ ਹੈ। ਚੱਲ ਆ ਹੁਣ ਪੱਟ ਤੇ ਮਿੱਟੀ ਲਾ ਕੇ ਉਧਰ ਆ ਜੀ।
ਆ ਪਈ ਆ ਬਈ ਜਾ ਕਰ ਲੋ।
ਓ ਜੱਗੀ, ਜੱਗੀ ਓਏ ਹੈ ਪੈ
मुरली जी,
हम्म
ਮੁਰਲੀ
हमें तो भूख लगी है।
आ, आ रही है चाय, आ रही है, बीबी जी चाय लेके आए।
ਓਏ, ਐਂ ਕਰੋ, ਚਾਹ ਆ ਰਹੀ ਹੈ, ਨਾਲੇ ਤੁਸੀਂ ਆਪਦਾ ਜਿਹੜਾ ਕੁਝ ਖਾਣਾ ਪੀਣਾ ਨੇ ਰੋਟੀ ਰਾਟੀ ਖਾ ਲਓ, ਇਹਨੇ ਚਾਹ ਆਉਂਦੀ ਹੈ, ਨਾਲੇ ਉਹਨੂੰ ਵੀ ਮਨਾਉਣਾ ਜਵਾਕ ਜੇ ਨੂੰ ਜਾ ਕੇ ਮੈਂ।
ठीक है सरदार जी आप चलिए।
ਆ ਜਾਓ। ਆਹ।
देखिए राधा, हमारी एक बात सुन लीजिए, जो वो बड़े वाला है उसके साथ जो जे है छोटे वाला, इनके साथ ज़्यादा हो नहीं करना है, ठीक है।
ये तो बिल्कुल भी अच्छे नहीं है मुरली जी, वो बड़े वाले तो बहुत ही बदतमीज थे।
हाँ बिल्कुल पागल है ये तो। ये बड़े वाला सरदार बोल के गया है कि आधी जमीन नाल लगा दीजिए, ऐसे कैसे लगा दीजिए? अरे हमारा प्यार है, कोई खेल थोड़ी है। आ जाइए, आए चाय पीते हैं, आ जाइए आ जाइए आ जाइए। अरे रुक जाइए सरदार जी।
ਐ ਭਾਈ।
जी सरदार जी।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਕਿਹਾ ਚੱਲ ਵਧੀਆ ਕਰਿਆ ਤੈਂ ਸਾੜੀ ਜੀ ਦਾ ਤਾਂ ਪੈਂਡਾ ਛੱਡਤਾ। ਸਾੜੀ ਲਾ ਕੇ ਭਲਾ ਦੀ ਕਿਵੇਂ ਤੂੰ ਜੀਰੀ ਲਾਉਂਦੀ, ਕਿਤੇ ਉੱਕੜ ਕੇ ਮੂਧੇ ਮੂੰਹ ਜਾਂਦੀ। ਨਾਲੇ ਸੂਟ ਚ ਊਂ ਵੀ ਸੋਹਣੀ ਲੱਗਦੀ ਐ।
वो सरदारनी ने दिया है हमको।
ਹੈਂ? ਉਹ ਮੇਰੀ ਗੱਲ ਸੁਣ, ਸਰਦਾਰਨੀ ਨੂੰ ਕੌਣ ਲਿਆ ਕੇ ਦਿੰਦਾ ਹੈ? ਸਰਦਾਰਨੀ ਨੂੰ ਵੀ ਮੈਂ ਹੀ ਲਿਆ ਕੇ ਦਿੰਨਾ ਹੈ। ਤੂੰ ਜਿਹੜੀ ਗੱਲ ਦੀ ਲੋੜ ਹੁੰਦੀ ਐ, ਮੈਨੂੰ ਆ ਕੇ ਦੱਸਿਆ ਕਰ, ਤੈਨੂੰ ਵਧੀਆ ਤੋਂ ਵਧੀਆ ਸੂਟ ਮੈਂ ਆਪੇ ਦਵਾ ਕੇ ਲਿਆਉਂ, ਕੋਈ ਕਿਤੇ ਫਿਰੀ ਜਾਵੇ ਹੈ।
ठीक है सरदार जी।
ਹੈ ਆ ਮੁਰਲੀ ਮਰਲੀ ਨਹੀਂ ਤੈਨੂੰ ਕੋਈ ਦਬਾਉਂਦਾ ਉਹਦਾ, ਜੇ ਤੈਨੂੰ ਲੈ ਕੇ ਵੀ ਜਾਊ, ਅਜੀ ਪਤਾ ਦੋ ਸੌ ਰੁਪਏ ਵਾਲੀ ਸੇਲ ਤੇ ਲਿਜਾ ਕੇ ਖੜਾ ਦੇ। ਮੈਂ ਤੂੰ ਜਿਹੜੇ ਦੇ ਹੱਥ ਰੱਖੇਗੇ ਤੈਨੂੰ ਉਹ ਦਵਾਊਂ, ਖੁਸ਼ ਰੱਖੂੰ ਪੂਰਾ ਹੈ।
तो हम आपके साथ चलेंगे।
ਆ ਮੇਰੇ ਸਾਥ ਚੱਲਿਆ ਕਰ, ਨਾਲੇ ਤੈਨੂੰ ਖਾਣ ਪੀਣ ਨੂੰ ਚੀਜ਼ਾਂ ਲਿਖ ਲਈਆਂ ਆਪਦੀਆਂ ਜਿਹੜੀਆਂ ਤੈਨੂੰ ਚਾਹੀਦੀਆਂ ਨੇ, ਚਾਹੇ ਕਾਜੂ ਮੰਗਾ ਲਈ, ਚਾਹੇ ਬਦਾਮ ਮੰਗਾ ਲਈ, ਤੈਨੂੰ ਮੁੱਕਣ ਨਹੀਂ ਦਿੰਦਾ। ਹੋਰ ਬੋਲਾ।
ठीक है सरदार जी।
ਹੈ ਹੋਰ ਆ ਪਤਾ ਕੀ ਗੱਲ ਐ, ਆਇਆ ਰਲ ਮਿਲ ਕੇ ਚੱਲਦਾ ਹੁੰਦਾ ਹੈ। ਜੇ ਹੁਣ ਤੂੰ ਮੇਰਾ ਕਰੇਂਗੀ ਭਾਈ, ਹੈ ਉਹ ਜਿਹਾ ਮੈਂ ਵੀ ਤੇਰਾ ਕਰੂੰਗਾ। ਜੇ ਹੁਣ ਭਾਈ ਤੂੰ ਤੂੰ ਆਪਣਾ ਨਹੀਂ ਕਰੇਂਗੀ, ਫਿਰ ਮੇਰਾ ਤਾਂ ਕੀ ਲਵੇਂਗੀ? ਆ ਤੇਰਾ ਹੱਥ ਜਿਹਾ ਦਿਖਾਈ ਮਾੜਾ ਜਿਹਾ ਇੱਧਰੋਂ ਭਾਈ ਹੱਥ ਹੈ। ਆ ਹੱਥ ਤਾਂ ਜਮਾ ਕੂੜੇ ਕੂੜੇ ਪਏ ਨੇ ਹਨਾ। ਹਾਂ, ਮੈਂ ਤੈਨੂੰ ਐ ਕਹਿਣਾ, ਮੈਂ ਤੈਨੂੰ ਐ ਕਹਿਣਾ, ਮਹਾ ਤੂੰ ਜੀਰੀ ਜੂਰੀ ਤੋਂ ਕੀ ਮੰਗਦੀਆਂ ਲਾਉਣ ਤੋਂ ਹੈ?
क्या देख रहे हो सरदार जी?
ਐਵੇਂ ਹੱਥ ਕਾਲੇ ਕਰ ਲੇਂਗੀ, ਤੂੰ ਨਾ ਲਾਇਆ ਕਰ।
वो तो मुरली जी ने बोला था हमारे साथ चलो।
ਨਾ ਨਾ ਨਾ, ਤੂੰ ਮੁਰਲੀ ਨੂੰ ਦੇ ਦੇ ਜਵਾਬ, ਕਹਦੇ ਮੈਂ ਨੀ ਜੀਰੀ ਲਾਉਂਦੀ, ਸਰਦਾਰ ਜੀ ਨੇ ਬੋਲਾ ਹੈ। ਤੂੰ ਮੇਰੀ ਗੱਲ ਸੁਣਾ, ਤੂੰ ਆਪਦਾ ਟੌਰ ਨਾਲ ਅੰਦਰ ਵਿਆਹ ਕਰ। ਇੱਥੇ ਜੇ ਕਹੇਂਗੀ ਤੂੰ, ਠੀਕ ਹੈ, ਆ ਸੀਜ਼ਨ ਜਾਂ ਟੱਪ ਦੇਣ ਦੇ, ਤੁਹਾਨੂੰ ਮੈਂ ਏਸੀ ਲਵਾ ਦੂੰਗਾ, ਨਜ਼ਾਰੇ ਲਿਆ ਕਰੋ, ਕੋਈ ਚੱਕਰ ਨਹੀਂ। ਮੇਰੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ।
ਹੋਰ ਕੁਛ?
ਹਾਂ,
ਹੋਰ ਕੁਛ ਕੀ ਕਰੇਗਾ ਰਾਧਾ ਵਾਸਤੇ?
ਮੈਂ ਇਹਨੂੰ ਐ ਕਹਿਣਾ ਮਹਾ ਭਾਈ ਦੇਖ, ਡਰਨ ਦੀ ਲੋੜ ਨਹੀਂ, ਤੇਰੇ ਸਿਰ ਤੇ ਹੱਥ ਮੈਂ ਰੱਖੂੰਗਾ। ਐਵੇਂ
ਨਾ ਮੇਰੀ ਗੱਲ ਸੁਣ ਬੇ, ਮੈਂ ਜਾਣਦੀ ਹਾਂ ਤੇਰੇ ਸਿਰ ਤੇ ਹੱਥ ਰੱਖਣ ਨੂੰ, ਅੱਜ ਤੈਨੂੰ ਮੈਂ ਮੌਕੇ ਤੇ ਫੜ ਲਿਆ। ਕੀ ਕੀ ਗੱਲਾਂ ਕਰੀ ਜਾਂਦਾ ਤੂੰ ਹੈ? ਮੈਨੂੰ ਤਾਂ ਕਦੇ ਕਿਹਾ ਨਹੀਂ ਹੈਗਾ ਵੀ ਟੌਰ ਨਾਲ ਤੈਨੂੰ ਅੰਦਰ ਬਿਠਾ ਦੂੰਗਾ ਮੈਂ, ਤੇ ਇਹਨੂੰ ਤੂੰ ਏਸੀ 'ਚ ਬਿਠਾਉਣਾ ਹੈ।
ਉਹ ਤਾਂ ਮੈਂ ਐ ਕਹਿੰਦਾ ਸੀ ਮਹਾ ਪਤਾ ਕੀ ਗੱਲ ਆ, ਗਰਮੀ ਜ਼ਿਆਦਾ, ਚੱਲ ਇਹ ਵੀ ਵਿਚਾਰੇ ਆਪਣੇ ਵਰਗੇ ਰੱਬ ਦੇ ਜੀ ਨੇ।
ਬਸ ਵੇ ਬਸ, ਬਸ਼ਰਮਾ, ਰਹਿਣ ਦੇ ਰਹਿਣ ਦੇ।
ਹੈ
ਤਾਂ ਹੀ ਕਹਿੰਦਾ ਸੀ ਰਾਧਾ ਨੂੰ ਖੇਤ ਵਗ ਜਾਂਦੇ, ਮੈਨੂੰ ਨਹੀਂ ਪਤਾ ਸੀ।
ਆ ਆ ਦੇਖ ਲੈ ਭਾਬੀ, ਮੈਨੂੰ ਕਹਿੰਦੇ ਰਹਿੰਦਾ ਸਾਰਾ ਟੱਬਰ, ਮੈਨੂੰ ਉੱਥੇ ਕਹਿੰਦਾ ਤੂੰ ਇਹਦੇ ਪੱਦ ਸੁੰਘਦਾ ਫਿਰਦਾ। ਆ ਦੇਖ ਲੈ ਹੁਣ।
ਪੱਦੀ ਸੁੰਘਦਾ ਤੂੰ ਇਹਦੇ ਨਾਲ
ਵਿਆਹ ਬਰਿਆ, ਵਿਆਹ ਬਰਿਆ, ਤੇਰੀ ਸ਼ਰਮ ਤਾਂ ਨਹੀਂ ਆਉਂਦੀ ਵਿਆਹ ਬਰੇ ਨੂੰ?
ਹੈ ਵੀ ਉਹ ਕਿੱਥੇ ਨਿਕਲੇਗਾ? ਆ ਆ
ਵਿਆਹ
क्या बात होगी,
ਗਿਆ।
ਬਰਿਆ, ਦੇਖ ਲੈ।
क्या बात होगी?
ਮੁਰਲੀ
ਕਾ ਬਾਤ ਹੋ ਗਈ? ਤੈਨੂੰ ਆਈ ਨਹੀਂ ਪਤਾ ਤੇਰੀ ਰੰਨ ਦੇ ਨਾਲ ਤਾਂ ਟੂਈ ਨਾ ਟੂਈ ਜੋੜ ਕੇ ਬੈਠਾਗਾ।
ਲੈ
फिर क्या बात होगी? हम अके- इकट्ठे ही काम कर रहे थे, फिर क्या हो गया?
ਲੈ,
वो तो हम आराम कर रहे थे यहाँ।
हाँ
ਮੁਰਲੀ, ਇੱਕ ਬਾਤ ਬਤਾ ਦੇ ਬਈ ਇਹਨਾਂ ਨੂੰ, ਦੇਖਾ ਅੱਜ ਤੱਕ ਕਦੇ ਕੋਈ ਘੱਟ ਵਾਧ ਵਾਲੀ ਗੱਲ ਕ- ਕਹੀ ਹੈ?
हाँ।
ਇਹ ਰਾਧਾ ਸੇ ਫਸਾ ਦੇ।
अरे अरे, इधर
ਮੇਰੀ ਗੱਲ ਸੁਣ।
ਘਾਟ ਬਾਦ ਵਾਲੀ ਗੱਲ
इधर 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 हो जाइए, इधर हो जाइए, इधर हो जाइए,
ਆ ਆ ਦੇ ਦੇ ਆ, ਇਹ ਗਲਤ ਨੇ।
ਉਹ ਭੈਣ ਦੇ ਯਾਰਾ, ਇਹਦਾ
इधर हो जाइए।
ਬੇ, ਇਹਨੇ ਤਾਂ ਕਹਾ ਇਧਰ ਹੋ ਜਾਈ, ਆਹ ਜਾਂ ਟੂਈ ਨਾ ਟੂਈ ਜੋੜੀ ਬੈਠੇ ਸੀ ਉਦੋਂ।
ਢੂਈ ਲਾਈ ਬੈਠਾ ਸੀ।
नहीं, मैं तो ऐसे ही बैठा है, देखो मेरे सामने तो नहीं है।
ਲੈ ਲੈ ਆ ਕਿਤਨਾ ਫਰਕ ਹੈ, ਪਤਾ ਕੀ ਹੈ?
हाँ, कितना फर्क है देखिए।
ਮੇਰੀ ਗੱਲ ਸੁਣ ਲੈ, ਆਪਦੀ ਤੀਵੀਂ ਦੀ ਨਾ ਨਿਗਾਹ ਰੱਖਿਆ ਕਰ, ਤੇਰੀ ਤੀਵੀਂ ਕਿੱਥੇ ਕੀ ਕਰਦੀ।
ਜਗਾ ਮੂੰਹ ਮੂੰਹ ਕੁੱਟ ਮੇਰੇ ਸਾਲੇ ਦਾ ਮੈਂ ਇਹ ਤੂੰ ਤੂੰ
ਨਹੀਂ ਤੂੰ ਤਾਂ ਰਾਧਾ ਸ਼ਰਮ ਮੰਨ ਲੈਂਦੀ।
वो तो सरदार जी अभी आकर बैठे थे हमारे पास।
ਮੇਰੀ ਗੱਲ ਸੁਣ ਲੈ, ਜੇ ਢੰਗ ਨਾਲ ਰਹਿਣਾ ਤਾਂ ਰਹਿ ਪਾ ਘਰੇ, ਨਹੀਂ ਮੈਂ ਘਰੋਂ ਬਾਹਰ ਦਵਲ ਦੂੰ। ਆਹੋ ਸੁਣ ਲੈ ਤੂੰ ਵੀ ਮੁਰਲੀ।
ਬੀਬੀ ਤੇਰੀ ਭਰਜਾਈ ਨੂੰ ਕਹਦੇ, ਇਹ ਤਾਂ ਇਹ ਨਹੀਂ ਕੁਛ ਕਹਿ ਰਿਹਾ ਦੀਗਾ।
नहीं बीबी जी, क्या बात है ना।
ਆ ਕੋਈ ਨਾ, ਕਿਉਂ ਜਲੂਸ ਕੱਢੇ ਭਾਬੀ? ਬਹਿ ਜਾ, ਚਾਹ ਪਾਣੀ ਲਿਆ, ਗਲਾਸ ਲਿਆ ਬਾਈ ਮੁਰਲੀ ਚੱਕ ਕੇ।
ਲੈ ਚਾਹ ਪੀਓ, ਐ ਮੀ ਰੌਲਾ ਪਾ ਰੱਖਿਆ, ਹੋਰ ਮੇਰਾ ਗੱਲ ਹੈ ਕੋਈ ਇਹ?
ਮੇਰੀ ਗੱਲ ਸੁਣ ਜੱਗੀ, ਇਹਨੇ ਮੈਨੂੰ ਤਾਂ ਕਦੇ ਕਿਹਾ ਨਹੀਂ ਹੈਗਾ। ਜਿਉਂ ਸਵੇਰੇ ਚਾਰ ਵਜੇ ਉੱਠਦੀ ਆ ਨਾ, ਘਰ ਦਾ ਸਾਰਾ ਗੋਲਾ ਧੰਦਾ ਕਰਦੀ ਥੱਕ ਜਾਨੀ, ਹੱਥ ਨੇ ਮੰਜਾ ਮਿਲਦਾ ਮੈਨੂੰ।
ਇਹ ਭਾਬੀ ਮੇਰੀ ਗੱਲ ਸੁਣ,
ਜਿਹੜਾ ਇਹਨੂੰ ਕਹੀ ਜਾਂਦਾ ਤੂੰ ਏਸੀ 'ਚ ਬੈਠਿਆ ਕਰ।
ਬਾਈ ਜਾ, ਬਾਈ ਜਾ, ਠੰਡੀ ਹੋ ਜਾ।
ਹਾਂ
ਰਾਧਾ ਮਾੜੀ ਨਹੀਂ, ਉਹ ਚ ਕੁਛ ਨਹੀਂ ਹੈਗਾ, ਉਹ ਉਹਦੇ ਪੱਲੇ ਕੱਖ ਨਹੀਂ ਹੈਗਾ ਭਾਈ।
ਹਾਂ ਹਾਂ।
अरे अरे सरदारनी जी देखिए ना, आ, आ, आप क्यों घबरा रहे हैं?
ਐਨੀ ਕਿ ਤਿੰਨਾਂ ਨਾਲੇ ਗਲਤ ਹੋਊਗੀ।
इधर हो जाइए राधा, इधर हो जाइए।
ਜੇ ਗਲਾਸ ਲਿਓ ਚਾਹ ਪੀ ਲਓ।
ए, ए, ला देखिए देखिए देखिए, अब क्या हो गया, अब क्या हो गया?
ਹੁਣ ਮੁਰਲੀ, ਮੁਰਲੀ ਇੱਕ ਬਾਤ ਆ ਯਾਰ, ਦੇਖ ਮੇਰੀ ਗੱਲ ਸੁਣ, ਤੂੰ ਮੇਰੇ ਪੁੱਤਾ ਜੈਸਾ ਹੈ, ਠੀਕ ਹੈ?
हाँ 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 सरदार जी, हाँ ठीक है सरदार।
ਇਹ ਇਹ ਮੇਰੀ ਇਹ ਤਾਂ ਮੇਰੀ ਧੀਆਂ ਦੀ ਉਮਰ ਕੀ ਹੈ, ਇਹ
ਹਾਂ ਧੀਆਂ ਦੀ
देखिए देखिए देखिए,
ਇਹਨੂੰ ਮੈਂ ਕੀ ਗਲਤ
ਉਮਰ ਦੀ,
हाँ देखिए,
ਕਹੂੰ ਭਲਾ ਦੀ ਹੈ?
ਹਾਂ ਹਾਂ ਹਾਂ, ਮੈਂ ਜਾਣਦੀ ਤੇਰੀ ਗੱਲਾਂ ਸੁਣ ਲੀਆਂ, ਬੜੀ ਧੀਆਂ ਦੀ ਉਮਰ ਦੀ ਹੈ।
ਉਹ ਮੇਰੇ ਯਾਰ ਮੇਰੀ ਗੱਲ ਸੁਣ, ਤੂੰ ਤਾਂ ਉਹੀ, ਮੈਂ ਤੈਨੂੰ ਦੱਸਾਂ ਗੱਲ ਸੁਣੂ, ਜਨਾਨੀਆਂ ਨੂੰ ਆਦਤ ਹੁੰਦੀ ਹੈ।
ਤੂੰ ਕਦੋਂ ਕਦੀ ਆਈ ਆ ਭਾਬੀ?
ਸਾਰੀਆਂ ਗੱਲਾਂ ਸੁਣ ਲਈਆਂ ਭਾਈ, ਉੱਥੋਂ ਪਹਿਲਾਂ ਮੈਂ ਪਿੱਛੇ ਖੜੀ ਗਈ।
ਲੈ ਯਾਰ
क्या सुन लिया, क्या सुन
ਤੈਨੂੰ ਸੂਟ
ਮੈਂ
लिया?
ਦਵਾ ਕੇ ਲਿਆਉ, ਤੈਨੂੰ ਐਂ
ਮੁਰਲੀ ਇੱਕ ਬਾਤ ਬਤਾ
हाँ
ਕਰਕੇ ਲਿਆਉ।
ਯਾਰ, ਮੈਂ ਰਾਧਾ ਨੂੰ ਐ ਕਹੀ ਆ ਯਾਰ, ਮੈਂ ਕਿਹਾ ਚੱਲ ਯਾਰ ਵਿਚਾਰੇ ਆਪਣੇ ਵਰਗੇ ਹੈ ਜੇ ਵੀ, ਮੈਂ ਕਿਹਾ ਆਪਾਂ ਮੁਰਲੀ ਹੋਰਾਂ ਕੋ, ਮੈਂ ਕਿਹਾ ਚੱਲ ਏਸੀ ਲਵਾ ਕੇ ਦੇ ਦਾਂਗੇ ਇਤਕੀ ਗਰਮੀਆਂ 'ਚ, ਕੋਈ ਗਲਤ ਬਾਤ ਕਰੀ ਦੀ?
हाँ हाँ ठीक ठीक है, ठीक है, नहीं नहीं अच्छी बात है।
ਫੇਰ ਇੱਕ ਬਾਤ ਔਰ ਕਹੀ ਥੀ, ਮੈਂ ਕਿਹਾ ਭਾਈ ਚੱਲ ਕੋਈ ਗੱਲ ਨਹੀਂ, ਕੱਪੜੇ ਲੀਰੇ ਮੈਂ ਕਿਹਾ ਤੇਰੇ ਪਾਸ ਘੱਟ ਨੇ, ਤੇਰੇ ਪਾਸ ਉਹ ਵੀ ਉਹ ਸਾੜੀਆਂ ਜੀ ਹੈ
हाँ
ਕੱਪੜੇ ਲੀਰੇ ਤਾਂ ਮੈਂ ਇਹਨੂੰ ਦੇ ਤੇ।
ਹੈ
ਭਾਬੀ ਇਹਦੇ ਨੱਥ ਪਾ, ਜੇ ਇਹਦੇ ਆਹੀ ਹਾਲ ਰਹੇ ਨਾ ਆ ਤਾਂ ਫਿਰ ਸਾਰਾ ਆਪਣਾ ਜਿਹੜਾ ਹੈਗਾ ਰਹਿੰਦ ਖੂੰਹਦ ਜੀ ਬਿਹਾਰ ਨੂੰ ਹੀ ਜਾਊਗੀ ਆਪਣੀ ਤਾਂ।
ਕੋਈ ਨਾ ਜੱਗੀ, ਤੂੰ ਪਰਵਾਹ ਨਾ ਮੰਨ, ਇਹ ਜੀ ਇਹ ਜੀ ਨੱਥ ਪਾਉ ਨਾ ਯਾਦ ਰੱਖੂਗਾ ਇਹ।
अरे अरे बीबी जी काहे की नाच, ये सरदार है ना, इस पे तो हमें रब चिटा मान है, रब चिटा मान।
ਮਾਨ ਤਾਂ ਮੈਨੂੰ ਵੀ ਬਥੇਰਾ ਸੀ, ਪਰ ਜਦੋਂ ਆਹ ਗੱਲਾਂ ਸੁਣੀਆਂ ਨੇ ਨਾ, ਉਹਦਾ ਸਾਰਾ ਮਾਨ ਹੀ ਟੁੱਟ ਗਿਆ ਮੇਰਾ।
ਲੈ ਲੈ ਤੂੰ ਤਾਂ ਮਾੜੀ ਜੀ ਗੱਲ ਤੋਂ ਯਾਰ ਉਹੀ ਤਿਲਕ ਜਾਂਦੀ ਐ, ਇਹਦਾ ਰਿਵਾਜ ਨਹੀਂ, ਮੈਂ ਤਾਂ ਇਹਦਾ ਜਵਾਕੜੀ ਐ ਯਾਰ, ਇਹ ਤੈਨੂੰ ਕੀ ਕਹਿੰਦੀ ਐ ਭਲਾ ਦੀ?
ਹਾਂ ਮੇਰੇ ਸਾਹਮਣੇ ਜਵਾਕੜੀ ਮੰਨਦਾ ਤੂੰ,
ਲੈ
ਹਾਂ ਇੱਕ ਗੱਲ ਹੋਰ ਹੈ ਭਾਬੀ, ਮੈਂ ਤੈਨੂੰ ਦੱਸਦਾ, ਪਾਪ ਹੀ ਮੁਰਲੀ ਦੇ ਵੀ ਆ ਰਹੇ, ਇਹਦੇ ਵੀ ਮ- ਮਨ ਚ ਪਾਪ ਆ ਰਿਹਾ,
ਪਿੱਠ ਪਿੱਛੇ ਤਾਂ ਪਤਾ ਨਹੀਂ ਕੀ ਕੀ ਸੁਪਨੇ ਦੇਖਦਾ।
अ- अरे बीबी जी मेरी बात,
ਇਹਦੇ ਕੀ ਮਨ ਚ ਬਾਬਾ ਯਾਰ, ਇਹਦਾ ਯਾਰ ਭਗਤ ਬੰਦਾ।
ਪਾਪ ਆ ਰਹੇ ਇਹਦੇ, ਇਹਦੇ ਪੁੱਠੀ ਜੱਚ ਰਹੀ ਹੈ ਇਹ।
मेरी मे- मेरी मेरी बात तो सुनिए बीबी जी, देखिए इस पे तो हमें पूरा मान है, जो मर्जी बोले राधा को, हम नहीं बोलेंगे, ठीक है।
ਹਾਂ ਇਹਨੂੰ ਪਤਾ ਹੈ ਵੀ ਮੈਂ ਸਹੀ
ਚੱਲ ਆ ਚਾਹ ਪੀ ਲਓ ਹੁਣ,
हाँ
ਆ, ਇਹਨੂੰ ਪਤਾ
ਭੈਣ ਦਾ ਯਾਰ ਰਾਧਾ ਇਹਦੇ ਕੋਲ ਹੀ ਛੱਡ ਜਾ, ਵਾਹ ਦਾ ਜਾ
ਆ।
देखिए क्या क्या बोल रहा है, देखिए।
ਆ ਦੇ ਐ ਐ ਮਾੜਾ ਬੋਲਦੇ ਨੇ, ਮਾੜਾ ਬੋਲਦੇ ਨੇ ਜਦੋਂ
हाँ हाँ
ਮਾੜੇ ਹੀ ਬੋਲਣਗੇ।
ਬੋਲਦੇ ਨੇ।
ਆ ਚਾਹ ਪੀ ਲੈ, ਮੈਂ ਤਾਂ ਆ ਵੀ ਨਹੀਂ ਭਾਂਡੇ ਲੈ ਕੇ ਜਾਂਦੀ, ਆਪਦੇ ਆਪੇ ਮਾਂਜ ਦਿਓ।
ਉਹ ਗੱਲ ਤਾਂ ਸੁਣ ਜਾਂਦੀ ਨਹੀਂ, ਗੱਲ ਸੁਣ ਜਾ।
ਵਗ ਜਾ ਮਗਰ, ਕਿਹੜੀ ਚਾਹ ਹੈ?
ਐ ਦੇ ਖਸਮਾ ਤੈਂ ਕਰਾਇਆ ਸਾਰਾ ਕੰਮ ਇਹ, ਤੈਂ ਕਰਾਇਆ ਤੈਂ।
ਮੈਂ ਕੀ ਕਰਾਇਆ ਹੈ?
ਉਂਗਲਾਂ ਤਾਂ ਲਾਉਣੋਂ ਨੇਟਾ ਉਦੋਂ, ਇਹ ਐ ਕਰਦਾ, ਇਹ ਐ ਕਰਦਾ।
ਜਦ ਟੂਈ ਨਾ ਟੂਈ ਜੋੜ ਕੇ ਬੈਠੇ ਸੀ, ਉਹਨੇ ਦੇਖ ਲਿਆ ਅਗਲੀ ਨੇ ਸਾਰਾ ਕੁਝ।
ਕਹਿੰਦਾ ਟੂਈ ਨਾਲ ਟੂਈ। ਓਏ ਉਹ ਯਾਰ ਇਹਦਾ ਕੁੱਤੇ ਵਾਲੀ ਭਕਾਈ ਕਰਦੇ ਨੇ,
कहाँ बैठे थे, हमने तो देखा नहीं है, हमने तो देखा
ਕੋਈ ਨਾ ਭਾਈ,
ਮੈਨੂੰ ਤਾਂ ਜਾਣਾ ਪਊ।
नहीं है।
ਤੈਨੂੰ ਤਾਂ ਮੂਵੀ ਬਣਾ ਕੇ ਦਿਖਾਉਂਗਾ, ਮੂਵੀ ਬਣਾ ਕੇ ਕਦੇ।
ਮੈਂ ਮੁਰਲੀ ਮੁਰਲੀ ਖੜ ਜਾ, ਉਹ ਕੁੱਤੇ ਵਾਲੀ ਭਕਾਈ ਨਾ ਮਾਰ। ਐ ਕਰ ਪੁੱਤ, ਤੁਸੀਂ ਪੀ ਲੋ ਚਾਹ, ਜਾਂ ਆਪਾਂ ਜਾਓ, ਤੂੰ ਉਹਦੇ ਟਰੈਕਟਰ ਜਿਹੀ ਦੀ ਗੌਰ ਕਰ, ਮੈਂ ਦੇਖਦਾ ਤੇਰੀ ਭਰਜਾਈ ਕੀ ਕਹਿੰਦੀ ਆ।
ਚਾਹ ਪੀ ਕੇ ਜਾਊਂਗਾ ਮੈਂ।
अरे हमारे लिए है चाहे, आपके लिए नहीं है।
ਓਏ ਚਾਹ ਚਾਹ ਇਹਨੂੰ ਇਹਨੂੰ ਚਾਹ ਪਾ ਕੇ ਅੱਡ ਗਲਾਸ ਚ ਪਾ ਕੇ ਉੱਧਰ ਬਿਠਾ ਦੀ, ਇਹਨੂੰ ਲਵੇ ਨਾ ਬੈਠਣ ਦੀ, ਚੰਗਾ?
ठीक ठीक है ठीक है, जा ए छोटे सरदार गिलास लेके आइए ना, ए छोटे सरदार जाइए गिलास लेके आइए।
ਆਹੋ ਮੇਰੇ ਸਾਲੇ ਤੇਰੇ ਮੈਂ ਲਾਉਂ ਗਿਣ ਗਿਣ ਬਦਲੇ ਹੁਣ।
ਕਿੱਥੋਂ ਕੰਜਰਾਂ 'ਚ ਫਸੀ ਹੈਗੀ, ਸਾਰਾ ਟੋਲਾ ਇੱਕੋ ਜਿਹਾ। ਇਹਨੂੰ ਵੀ ਹੁਣ ਪਿਆਰੇ ਵਾਲਾ ਪਾ ਲੱਗ ਗਿਆ। ਦੇਖ ਤਾਂ ਸਹੀ ਕਿਵੇਂ ਬੈਠਾ ਸੀ ਢੂਈ ਨਾ ਢੂਈ ਜੋੜੀ।
ਮੇਰੀ ਗੱਲ ਸੁਣ, ਓ ਗੱਲ ਸੁਣਾ,
ਕੋਈ ਲੋੜ ਨਹੀਂ ਮੈਨੂੰ ਬੁਲਾਉਣ ਦੀ।
ਤੂੰ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ ਮਾੜੀ ਜਿਹੀ, ਇੱਧਰ ਮੂੰਹ ਕਰਕੇ, ਪਰਾਂ ਮੂੰਹ ਕਰਕੇ ਬਹਿ ਗਈ।
ਕੀ ਸੁਣਾ ਤੇਰੀ ਗੱਲ, ਕੀ ਸੁਣਾ ਦੱਸੀ?
ਮੈਂ ਤੈਨੂੰ ਐ ਕਹਿਣਾ, ਤੂੰ ਤਾਂ ਊਈਂ ਭਾਗੀ। ਮੇਰੀ ਗੱਲ ਸੁਣਾ, ਮੈਂ ਤਾਂ ਉਹਨੂੰ ਬੜਿਆਉਂਦਾ ਸੀ, ਮੈਨੂੰ ਐ ਮੈਂ ਕਿਹਾ ਬੜਿਆ ਬੜੂ ਕੇ ਜੀਰੀ ਜੂਰੀ ਲਵਾ ਲਈਏ, ਜੇ ਭੱਜ ਗਏ ਔਖਾ ਹੋ ਜੂ। ਉਹ ਇੱਕ ਤਾਂ ਆਪਣਾ ਜੱਗੀ ਨਹੀਂ ਹਟਦਾ ਕਿਤੇ ਤੰਗ ਕਰਨ ਨੂੰ, ਠੀਕ ਹੈ? ਉਹ ਉਹਨੂੰ ਛੇੜੀ ਜਾਂਦਾ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ। ਮੈਂ ਤਾਂ ਉਹਨੂੰ ਐ ਕਹਿੰਦਾ ਸੀ ਵੀ ਭਾਈ ਮੇਰੀ ਗੱਲ ਸੁਣ, ਇਹ ਸਾਡੇ ਜੱਗੀ ਨੂੰ ਮਹਾ ਥੋੜ੍ਹੀ ਜਿਹੀ ਚੌੜ ਦੀ ਆਦਤ ਹੈ, ਇਹਦਾ ਚੌੜ ਕਰਦਾ ਵੀ ਇਹਦਾ ਗੁੱਸਾ ਨਾ ਕਰੀ। ਉਹ ਤਾਂ ਖਾਸਾ ਗੁੱਸਾ ਕਰੀ ਖੜੀ ਤੀ, ਐ ਮੈਨੂੰ ਐ ਕਹਤੇ ਹੈ, ਐ ਕਹਤੇ ਹੈ।
ਨਹੀਂ,
ਮਹਾ ਮੇਰੀ ਗੱਲ ਸੁਣ ਭਾਈ, ਤੈਨੂੰ ਮਹਾ ਸੂਟ ਦਵਾ ਦੂੰ ਮੈਂ, ਤੈਨੂੰ ਮਹਾ ਏਸੀ ਲਵਾ ਲਵਾਉਣਾ ਕੀ ਨੇ, ਜੀਰੀ ਲਵਾ ਕੇ ਉਹਨਾਂ ਨੂੰ ਭਜਾ ਦਾਂਗੇ ਆਪਾਂ ਬੌਲੀ।
ਪੱਕੀ ਗੱਲ ਹੈ, ਜਾਣ ਕੇ ਕਹਿੰਦਾ ਸੀ?
ਲਾਹੌਰ ਕੀ ਨੇ ਓਏ, ਹੋਰ ਕੀ ਨਾ ਬੌੜੀਏ। ਹੁਣ ਮੈਂ ਕਬੀਲਦਾਰ ਬੰਦਾ ਭਲਾਂ ਦੀ, ਮੈਂ ਇਹੋ ਜਿਹੇ ਕੰਮ ਕਰਦਾ ਚੰਗਾ ਲੱਗਦਾ ਹੈ?
ਐਂ ਤਾਂ ਮੈਨੂੰ ਤੇਰੇ ਤੇ ਮਾਣ ਹੈ, ਮੈਨੂੰ ਤਾਂ ਐਂ ਲੱਗਾ ਕਿਤੇ ਸੱਚੀ, ਨਹੀਂ ਤਾਂ ਮੈਂ ਰਾਤਾਂ ਨੂੰ ਇੱਥੋਂ ਭੇਜ ਹੀ ਦਿੰਨੀ ਆ, ਕੀ ਕਰਾਉਣਾ ਇਹ ਤੋਂ, ਕਿਤੇ ਹੋਰ ਘਰ ਪੱਟ ਦੇ ਮੇਰਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਪਣੇ ਘਰੇ ਤਾਂ ਪਹਿਲੀ ਢੱਠਾ ਹੈਗਾ ਇੱਕ, ਜੇ ਮੈਂ ਵੀ ਹੋਇਆ ਜਾਂ ਹੋ ਗਿਆ ਆਪਣਾ ਕਿਵੇਂ ਬਸੂ ਘਰ ਕਿਸ ਹਿਸਾਬ ਨਾਲ?
ਮੈਂ ਉਹੀ ਕਹਿਣੀ ਆ, ਪਿੰਡ 'ਚ ਗੱਲਾਂ ਹੋਣ ਲੱਗ ਜਾਣੀਆਂ ਵੀ ਇਹ ਤਾਂ ਲੰਡਰਾਂ ਦਾ ਘਰ ਹੈ, ਕਿਸੇ ਨੇ ਨਹੀਂ ਵੜਨਾ ਆਪਣੇ।
ਲਾਹੌਰ ਮੈਂ ਉਹੀ ਤੈਨੂੰ ਤਾਈਓ ਤੈਨੂੰ ਕਹਿੰਦੀ, ਤੂੰ ਤਾਂ ਉਥੋਂ ਮੈਂ ਤੈਨੂੰ ਬੋਰ ਮਾਰ ਮਾਰ ਥੱਕ ਗਿਆ ਵੀ ਰੁਕ ਜਾ ਰੁਕ ਜਾ, ਤੈਂ ਤਾਂ ਮੇਰੀ ਗੱਲ ਹੀ ਨਹੀਂ ਸੁਣੀ।
ਮੈਨੂੰ ਤਾਂ ਗੁੱਸਾ ਆ ਗਿਆ ਜਦੋਂ ਇੰਨਾ ਇੰਨਾ ਕੁਝ ਸੁਣਿਆ। ਮੈਂ ਤੇਰੇ ਪਿੱਛੇ ਕਦੋਂ ਦੀ ਖੜੀ ਸੀ, ਤੈਨੂੰ ਪਤਾ ਹੀ ਨਹੀਂ ਲੱਗਿਆ।
ਗੁੱਸਾ ਆ ਗਿਆ ਮੈਂ ਉਹ ਲੈ ਹੋਰ ਕੀ ਨਾ ਅਹ ਤੇਰੇ ਪਿੱਛੇ ਦੇਖੀ ਮੈਂ ਤਾਂ ਉਵੇਂ ਹੀ ਲਿਬੜੇ ਪੈਰ ਨਾਲ ਦੀ ਨਾਲ।
ਚੱਲ ਕੋਈ ਨਾ, ਵੜਿਆਉਂਦੀ ਸੀ ਨਾ।
ਜੇ ਮੈਨੂੰ ਮੇਰੀ ਗੱਲ ਸੁਣ, ਜੇ ਮੈਨੂੰ ਤੇਰੀ ਫਿਕਰ ਨਾ ਹੁੰਦੀ ਭਲਾ ਦੀ, ਮੈਂ ਤੇਰੇ ਮਗਰ ਕਿਉਂ ਆਉਂਦਾ? ਮੈਂ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਬਾਗੀ ਬਾਗੀ।
ਨਾ ਹੁਣ ਤੂੰ ਤੇ ਚਾਹ ਪੀ ਕੇ ਨਹੀਂ ਆਇਆ ਫਿਰ?
ਮੈਂ ਕਿੱਥੇ ਪੀ ਕੇ ਆਇਆ ਚਾਹ?
ਚੱਲ ਮੈਂ ਨਿੰਬੂ ਪਾਣੀ ਬਣਾ ਲਾ, ਮੇਰਾ ਤਾਂ ਨਿੰਬੂ ਪਾਣੀ ਨੂੰ ਜੀ ਕਰੀ ਜਾਂਦਾ ਹੈ।
ਬਣਾ ਲੈ, ਜਿਹੜੇ ਚੀਜ਼ ਨੂੰ ਤੇਰਾ ਜੀ ਕਰਦਾ ਉਸ ਨੂੰ ਮੇਰਾ ਕਰਦਾ, ਕੋਈ ਚੱਕਰ ਨਹੀਂ ਹੈ।
ਚੱਲ ਮੈਂ ਨਿੰਬੂ ਪਾਣੀ ਬਣਾ ਕੇ ਲਿਆਉਣੀ ਆ, ਮੈਨੂੰ ਤਾਂ ਹੋਰ ਹੀ ਫਿਕਰ ਲਾਤੀ ਸੀ।
ਹੋਰ ਓਏ ਬੌਲੀਏ ਰੁੱਸਿਆ ਨਾ ਕਰ। ਹਾਏ ਪਰਾਂ ਦੀ ਤੇਰੇ ਬਿਨਾਂ ਕੀ ਆ ਮੇਰਾ? ਮੈਂ ਤਾਂ ਬੌਲਿਆਂ ਦੇ ਟੱਬਰ 'ਚ ਕੱਟੀ ਆ ਨਾ, ਸਿਰਫ ਤੇਰੇ ਕਰਕੇ ਕੱਟੀ ਆ ਨਾ।
ਮੈਨੂੰ ਤਾਂ ਨਾ ਗੁੱਸਾ ਚੜ ਗਿਆ ਸੀ, ਮੈਂ ਕਿਹਾ ਲੈ ਆਉਂਦੇ ਰਾਧਾ ਨੂੰ ਮੈਂ ਲਊਂ ਗੋਡਿਆਂ ਥੱਲੇ ਇੱਥੇ ਘਰੇ।
ਨਹੀਂ ਖਰ ਇਹ ਗੱਲ ਤੇਰੀ ਸਿਆਣੀ ਆ, ਕਰ ਗੁੱਸਾ ਤਾਂ ਜਾਇਜ਼ ਹੁੰਦਾ। ਹੁਣ ਆਪਦੇ ਬੰਦੇ ਦੀ ਗੁੱਸਾ ਕਰੇਂਗੀ ਤੂੰ, ਹੋਰ ਕਿਹਦੇ ਤੇ ਕਰੇਂਗੀ? ਤੇਰੀ ਵੀ ਗੱਲ ਸਹੀ ਹੈ।
ਉਹੀ ਤਾਂ ਗੱਲ ਆ। ਚੱਲ ਕੋਈ ਨਾ, ਮੈਂ ਲਿਆਉਣੀ ਆ ਨਿੰਬੂ ਪਾਣੀ ਬਣਾ ਕੇ ਲਿਆਉਣੀ ਆ।
ਹਾਂ ਚੱਲ ਬਣਾ ਲੈ, ਬਣਾ ਲੈ, ਬਣਾ ਲੈ। ਤਾਂ ਚੱਲ ਮੰਨ ਗਈ, ਸ਼ੁਕਰ ਹੈ। ਐ ਤਾਂ ਕੁਛ ਉੱਤੇ ਹੀ ਪੰਗਾ ਛੇੜ ਲਿਆ ਦੀ, ਮੈਨੂੰ ਕਿਹੜਾ ਪਤਾ ਦੀ ਵੀ ਇਹ ਵਾਂਗ ਰੋ ਨਾਲੇ। ਹਾਂ ਇੰਨਾ ਮੈਨੂੰ ਪਤਾ ਦੀ ਵੀ ਚਾਹ ਲੈ ਕੇ ਆਊ, ਪਰ ਮੈਨੂੰ ਐ ਨਹੀਂ ਪਤਾ ਸੀ ਨਾ ਵੀ ਉੱਤੇ ਆ ਕੇ ਖੜ ਜੂ। ਚੱਲ ਇੰਨਾ ਵੀ ਸ਼ੁਕਰ ਭੋਲੀ ਆ ਮੰਨ ਗਈ। ਆ ਗਿਆ ਮੈਂ ਵੀ ਇੱਥੇ ਆਉਣਾ, ਬਣਾ ਲਾ ਬਣਾ ਲਾ।